ਤੁਸੀਂ ਜੁੜੇ ਹੋ ਪੁਲਾਂਘ ਦੇ ਨਾਲ। ਅਸੀਂ ਪੰਜਾਬ ਸਰਕਾਰ ਦੇ ਮੈਡੀਕਲ ਐਜੂਕੇਸ਼ਨ ਡਿਪਾਰਟਮੈਂਟ ਦੀ ਇੱਕ ਨੋਟੀਫਿਕੇਸ਼ਨ ਤੇ ਆਧਾਰਿਤ ਵੀਡੀਓ ਪਾਈ ਸੀ ਔਰ ਉਹ ਵੀਡੀਓ ਦੇ ਵਿੱਚ ਇਹ ਕਿਹਾ ਗਿਆ ਸੀਗਾ, ਕਿਉਂਕਿ ਉਹਦੇ 'ਚ ਡਾਟਾ ਤੇ ਨੋਟੀਫਿਕੇਸ਼ਨ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਐਨ ਆਰ ਆਈ ਨੇ, ਉਹ ਐਨ ਆਰ ਆਈ ਕੋਟੇ ਦੇ ਵਿੱਚੋਂ ਪਹਿਲਾਂ ਸਟੇਟ ਦੇ ਵਿੱਚੋਂ ਮਤਲਬ ਬੰਦੇ ਆਉਂਦੇ ਸੀ, ਜੇ ਸਟੇਟ ਦੇ ਵਿੱਚੋਂ ਨਹੀਂ ਮਿਲੇ ਤਾਂ ਜਨਰਲ ਕੈਟਾਗਰੀ ਨੂੰ ਟ੍ਰਾਂਸਫਰ ਸ਼ਿਫਟ ਹੋ ਜਾਂਦਾ ਸੀ ਉਹ। ਪਰ ਇਹ ਨੋਟੀਫਿਕੇਸ਼ਨ ਦੇ ਮੁਤਾਬਕ ਬਾਹਰਲੀਆਂ ਸਟੇਟਾਂ ਦੇ ਜਿਹੜੇ ਬੱਚੇ ਹੋਣਗੇ, ਹੁਣ ਉਹਨਾਂ ਨੂੰ ਵੀ ਐਨ ਆਰ ਆਈ ਕੋਟੇ ਦੇ ਵਿੱਚ ਕੰਸੀਡਰ ਕੀਤਾ ਜਾ ਸਕੇਗਾ। ਇਹਦਾ ਮਤਲਬ ਜਨਰਲ ਕੋਟੇ ਦੀਆਂ ਜਿਹੜੀਆਂ ਸੀਟਾਂ ਨੇ, ਫਿਰ ਉਹ ਵਾਪਸ ਆਉਣ ਦੀ ਬਜਾਏ ਹੁਣ ਬਾਅਦ ਬਾਹਰਲੇ ਸਟੂਡੈਂਟਾਂ ਲਈ ਖੋਲ੍ਹ ਦਿੱਤੀਆਂ ਗਈਆਂ ਨੇ, ਉਹਨਾਂ ਦਾ ਹੱਕ ਉੱਥੇ ਤੱਕ ਵਿਸਥਾਰ ਕਰ ਦਿੱਤਾ ਗਿਆ। ਇਹ ਸਾਰੇ ਮਾਮਲੇ ਦੇ ਉੱਤੇ ਉਹਦੇ ਤੋਂ ਬਾਅਦ ਜਿਹੜੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਉਹਨਾਂ ਦਾ ਆਪਣਾ ਇੱਕ ਪੱਖ ਆਇਆ ਸੀ। ਉਹਨਾਂ ਨੇ ਕੁਝ ਇੱਕ ਜੱਜਮੈਂਟ ਵੀ ਭੇਜੀ, ਇੱਕ ਨੋਟੀਫਿਕੇਸ਼ਨ ਭੇਜਿਆ, ਦੋ ਤਿੰਨ ਡਾਕੂਮੈਂਟ ਭੇਜੇ। ਕੀ ਉਹ ਡਾਕੂਮੈਂਟ ਉਸ ਗੱਲ ਨੂੰ ਕਾਊਂਟਰ ਕਰਦੇ ਨੇ ਜਿਹੜੀ ਗੱਲ ਕਹੀ ਗਈ ਸੀ, ਜਾਂ ਉਹ ਡਾਕੂਮੈਂਟਾਂ ਦੇ ਵਿੱਚ ਕੋਈ ਨਵੀਂ ਗੱਲ ਹੈ, ਜਾਂ ਉਹਦੇ ਹੋਰ ਵਿਸਤਾਰ ਕੀ ਨੇ ਸਾਰੇ, ਇਹਨਾਂ ਨਾਲ ਤੁਹਾਡੀ ਸਾਂਝ ਪਵਾਉਂਦੇ ਹਾਂ। ਮੇਰੇ ਨਾਲ ਉਸ ਵੀਡੀਓ ਦੇ ਵਿੱਚ ਵੀ ਡਾਕਟਰ ਪਿਆਰਾ ਲਾਲ ਗਰਗ ਹੋਣੀ ਸੀਗੇ, ਜਿਹੜੇ ਬਾਬਾ ਫਰੀਦ ਯੂਨੀਵਰਸਿਟੀ ਦੇ ਸਾਬਕਾ ਰਜਿਸਟਰਾਰ ਨੇ, ਜਿਹੜੇ ਦੀ ਮੈਂ ਕੱਲ੍ਹ ਵੀ ਤੁਹਾਡੇ ਨਾਲ ਉਦੋਂ ਵੀ ਗੱਲ ਕੀਤੀ ਕਿ ਜਿਹੜੇ ਇਹੋ ਜਿਹੇ ਐਡਮਿਸ਼ਨਾਂ ਨਾਲ, ਇਹੋ ਜਿਹੇ ਨੋਟੀਫਿਕੇਸ਼ਨਾਂ ਨਾਲ ਪੂਰੇ ਤਾਂ ਉਮਰ ਇਹਨਾਂ ਦਾ ਵਾਬਸਤਾ ਰਿਹਾ, ਜੱਜਮੈਂਟਾਂ ਨੂੰ ਪੜ੍ਹਨਾ, ਨੋਟੀਫਿਕੇਸ਼ਨਾਂ ਨੂੰ ਪੜ੍ਹਨਾ। ਮੈਂ ਹਾਲਾਂਕਿ ਇਹ ਵੀ ਦੇਖ ਕਹਿ ਸਕਦਾ ਆਪਦੇ ਆਪ ਨੂੰ ਇੱਕ ਲੇਮੈਨ ਦੇ ਤੌਰ 'ਤੇ, ਸ਼ਾਇਦ ਮੈਨੂੰ ਲੱਗਦਾ ਟੈਕਨੀਕਲੀ ਸਮਝ ਨਾ ਹੋਵੇ, ਪਰ ਉਹ ਉਸ ਫੀਲਡ ਦੇ ਜਿਹੜੀ ਮੁਹਾਰਤ ਰੱਖਣ ਵਾਲੇ ਡਾਕਟਰ ਗਰਗ ਨੇ, ਤੇ ਇਹਦੇ ਤੇ ਫਰਦਰ ਜਿਹੜੀ ਗੌਰਮੈਂਟ ਦਾ ਇੱਕ ਵਰਜਨ ਆਇਆ ਉਹਦੇ ਆਧਾਰ ਤੇ ਗੱਲ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ ਬਹੁਤ।
ਤੇ ਉਹੀ ਮੈਂ ਡਾਕੂਮੈਂਟ ਤੁਹਾਨੂੰ ਦਿਖਾਏ ਵੀ ਨੇ ਜਿਹੜੇ ਡਾਕਟਰ ਬਲਬੀਰ ਸਿੰਘ ਕਹਿੰਦੇ ਨੇ ਕਿ ਜੀ ਉਹਨੂੰ ਤੁਸੀਂ ਰੰਗਤ ਠੀਕ ਨਹੀਂ ਦਿੱਤੀ ਜਾਂ ਕੋਈ ਥੋੜ੍ਹਾ ਬਹੁਤ ਉਹਨੂੰ ਪੂਰੇ ਪਰਸਪੈਕਟਿਵ 'ਚ ਰੱਖ ਕੇ ਨਹੀਂ ਦੇਖਿਆ ਤੇ ਇਹ ਗੱਲ ਨਹੀਂ ਹੈ ਠੀਕ।
ਜੀ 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 ਜੀ।
ਉਹ ਕੀ ਕਹਿੰਦੇ ਨੇ ਉਹ ਤਿੰਨ ਡਾਕੂਮੈਂਟ ਜਿਹੜੇ?
ਮੈਂ ਪਹਿਲੀ ਗੱਲ, ਪਹਿਲਾਂ ਆਪਾਂ ਕੀ ਕਹਿੰਦੇ, ਇਹਨਾਂ ਨੇ ਕੀ ਕਰਿਆ, ਹੁਣ ਦੁਬਾਰਾ ਰਿਪੀਟ ਇੱਕ ਸਾਡੇ ਦਰਸ਼ਕਾਂ ਵਾਸਤੇ ਹੋ ਜੇ। ਇਹਨਾਂ ਨੇ ਜਿਹੜੀਆਂ ਐਨ ਆਰ ਆਈ ਸੀਟਾਂ ਨੇ, ਉਹ ਕਿਹਾ ਕਿ ਜੇ ਸਟੇਟ ਦੇ ਵਿੱਚੋਂ ਐਨ ਆਰ ਆਈ ਨਹੀਂ ਮਿਲਦਾ ਤਾਂ ਦੂਜੀਆਂ ਸਟੇਟਾਂ ਚੋਂ ਭਰ ਲਿਆ ਜਾਵੇ। ਜਿਹਦਾ ਮਤਲਬ ਇਹ ਹੈ ਵੀ ਜਿਹੜੀਆਂ ਖਾਲੀ ਸੀਟਾਂ ਰਹਿ ਜਾਂਦੀਆਂ ਸੀ ਉਹ ਸਟੇਟ ਕੋਟੇ ਦੇ ਵਿੱਚ ਰਹਿੰਦੀਆਂ ਸੀ, ਹੁਣ ਉਹ ਆਲ ਇੰਡੀਆ ਕੋਟੇ ਚਲੀਆਂ ਗਈਆਂ, ਕਿਉਂਕਿ ਤੁਸੀਂ ਆਲ ਇੰਡੀਆ ਤੋਂ ਭਰੇ ਹੋ ਤਾਂ ਆਲ ਇੰਡੀਆ ਚਲੀਆਂ ਗਈਆਂ। ਆਲ ਇੰਡੀਆ ਦਾ ਸਰਕਾਰੀ ਕਾਲਜਾਂ ਦੇ ਵਿੱਚ ਪੰਦਰਾਂ ਪਰਸੈਂਟ ਕੋਟਾ ਹੈ ਤੇ ਉਹ ਪੰਦਰਾਂ ਪਰਸੈਂਟ ਤੋਂ ਵੱਧ ਨਹੀਂ ਸਕਦਾ। ਉਹ ਆਲ ਇੰਡੀਆ ਤੇ ਭਾਰਤ ਸਰਕਾਰ ਭਰਦੀ ਹੈ। ਪਚਾਸੀ ਪਰਸੈਂਟ ਕੋਟਾ ਸਟੇਟ ਕੋਟਾ ਹੈ। ਇਹ ਸਟੇਟ ਕੋਟਾ ਪਹਿਲਾਂ ਇੱਥੇ ਸਤਾਰਾਂ ਸਟੇਟਾਂ ਦੇ ਬੱਚੇ ਦਾਖਲਾ ਲੈ ਜਾਂਦੇ ਸੀ। ਦੋ ਹਜ਼ਾਰ ਦੇ ਵਿੱਚ ਇੱਕ Damandeep Singh Makkar versus state of Punjab, ਮੈਂ ਉਸ ਵਕਤ ਸਰਕਾਰ ਦੇ ਵਿੱਚ ਸੀ, ਉਹ ਨੋਟੀਫਿਕੇਸ਼ਨ ਮੈਂ ਬਣਾਈ ਵੀ ਇਹ ਤਾਂ ਸਾਨੂੰ ਤਾਂ ਹਰਿਆਣਾ, ਹਿਮਾਚਲ, ਪੰਜਾਬ, ਇਹ ਚੰਡੀਗੜ੍ਹ ਹੀ ਬਣਾ ਤੇ ਰਾਜਸਥਾਨ, ਦਿੱਲੀ ਕੋਈ ਦਾਖਲਾ ਨਹੀਂ ਦਿੰਦਾ, ਔਰ ਸਾਡੇ ਕਾਲਜਾਂ 'ਚ ਆ ਕੇ ਉਹ ਦਾਖਲਾ ਲੈ ਜਾਂਦੇ ਨੇ, ਫਿਰ ਉਹ ਮੁੜ ਕੇ ਐਮ ਬੀ ਬੀ ਐਸ ਕਰਕੇ ਚਲੇ ਜਾਂਦੇ, ਸਾਡੇ ਸੇ ਸੇਵਾਵਾਂ ਸਫ ਕਰਦੀਆਂ ਨੇ। ਤੋ ਅਸੀਂ ਫਿਰ ਜਿਹੜਾ ਸੁਪਰੀਮ ਕੋਰਟ ਦਾ ਰੂਲ ਸੀ ਕਿ ਪਚਾਸੀ ਪਰਸੈਂਟ ਕੋਟੇ ਵਾਸਤੇ ਤੁਸੀਂ ਆਪਦੇ ਰੂਲ ਬਣਾ ਸਕਦੇ ਹੋ, ਤੇ ਪੰਜਾਬ ਸਰਕਾਰ ਦੇ ਰੂਲ ਇਹ ਬਣ ਗਏ ਕਿ ਜਿਸ ਬੱਚੇ ਨੇ ਇੱਥੇ ਗਿਆਰ੍ਹਵੀਂ ਬਾਰ੍ਹਵੀਂ ਰੈਗੂਲਰ ਤੌਰ ਤੇ ਰਿਕੋਗਨਾਈਜ਼ਡ ਸਕੂਲ 'ਚ, ਇੰਸਟੀਟਿਊਸ਼ਨ 'ਚ ਕਰੀ ਹੋਵੇਗੀ, ਉਹ ਹੀ ਇੱਥੇ ਦਾਖਲ ਹੋ ਸਕਦਾ, ਦੂਜਾ ਨਹੀਂ ਹੋ ਸਕਦਾ ਬਾਹਰੋਂ ਪੜ੍ਹਿਆ ਹੋਇਆ। ਉਹਦੇ 'ਚ ਕੁਝ ਐਕਸੈਪਸ਼ਨਾਂ ਸੀ ਵੀ ਡਿਫੈਂਸ ਵਾਲੇ ਜੇ ਕੋਈ ਡੈਪੂਟੇਸ਼ਨ ਤੇ ਆ ਬਾਹਰ, ਉਹਨਾਂ ਵਾਸਤੇ ਸੀਗੀਆਂ। ਹੁਣ ਇਹਨਾਂ ਨੇ ਜਿਹੜਾ ਸਵਾਲ ਸੀ ਇਹ ਕਰਤਾ ਮੁੜ ਕੇ ਉਹ ਪਚਾਸੀ ਪਰਸੈਂਟ ਕੋਟੇ ਚੋਂ ਜਿਹੜੀਆਂ ਐਨ ਆਰ ਆਈ ਸੀਟਾਂ ਨੇ ਸਰਕਾਰੀ ਕਾਲਜਾਂ 'ਚ, ਉਹ ਆ ਮੇਰੇ ਕੋਲ ਗਿਣਤੀ ਦੀਆਂ ਮੈਂ ਟੇਬਲ ਦਿਖਾ ਦਿੰਦਾ, ਸਾਡੇ ਦਰਸ਼ਕ ਦੇਖ ਸਕਦੇ ਨੇ। ਆਹ ਉੱਪਰ ਟੇਬਲ ਦੇ ਵਿੱਚ ਨੇ ਇਹ ਇਹ ਐਨ ਆਰ ਆਈ ਸੀਟਾਂ ਇਹਨਾਂ ਨੇ ਦਿਖਾਈਆਂ ਹੋਈਆਂ ਨੇ। ਐਨ ਆਰ ਆਈ ਸੱਠ ਸੀਟਾਂ ਨੇ ਇਹ ਚਾ ਚਾਰ ਮੈਡੀਕਲ ਕਾਲਜਾਂ 'ਚ ਇਹ ਸੱਠ ਸੀਟਾਂ ਨੇ, ਜਿਹਦੇ ਵਿੱਚ ਪਟਿਆ government medical college Patiala, Amritsar, Faridkot ਤੇ doctor B R Ambedkar institute Mohali, Chandigarh ਕਹਿੰਦੇ ਨੇ ਉਹਨੂੰ, ਮੋਹਾਲੀ ਵੀ ਕਹਿੰਦੇ।
ਇਹ government medical college Mohali. ਹਾਂਜੀ ਹਾਂਜੀ,
ਇਹਨਾਂ ਵਿੱਚ ਸੱਠ ਸੀਟਾਂ ਨੇ।
ਠੀਕ ਹੈ।
ਹੁਣ ਇਹ ਜਿਹੜੀਆਂ ਸੱਠ ਸੀਟਾਂ ਨੇ, ਸੱਠੇ ਸਟੇਟ ਕੋਟੇ ਦੀਆਂ ਸੀਟਾਂ ਨੇ, ਕਿਉਂਕਿ ਪੰਦਰਾਂ ਪਰਸੈਂਟ ਤੋਂ ਭਰ ਚੁੱਕਿਆ ਆਲ ਇੰਡੀਆ, ਤਾਂ ਇਹਨਾਂ 'ਚ
ਐਨ ਆਰ ਆਈ ਦੀਆਂ ਜਿਹੜੀਆਂ ਨੇ ਉਹ ਸਟੇਟ ਕੋਟੇ ਚੋਂ ਹੀ ਆਉਂਦੀਆਂ ਨੇ
ਉਹ ਸਟੇਟ ਕੋਟੇ 'ਚ ਆਉਂਦੀਆਂ ਨੇ।
ਤੇ ਜਨਰਲ ਕੋਟੇ ਚੋਂ ਵੀ ਆਉਂਦੀਆਂ ਨੇ ਨਾਲ?
ਨਹੀਂ, ਸਾਰਿਆਂ 'ਚੋਂ ਆਉਂਦੀਆਂ ਨੇ।
ਅੱਛਾ, ਸਾਰੇ,
ਪਹਿਲਾਂ ਇਕੱਲੇ ਜਨਰਲ ਕੋਟੇ 'ਚ ਆਉਂਦੀਆਂ ਸੀ, ਐਤਕੀ ਇਹਨਾਂ ਨੇ ਜਿਹੜੀ ਡਿਸਟ੍ਰੀਬਿਊਸ਼ਨ ਕਰੀ ਹੈ ਉਹ 'ਚੋਂ ਸਾਰਿਆਂ 'ਚੋਂ ਹੀ ਲਈਆਂ ਹੋਈਆਂ ਨੇ।
ਠੀਕ ਹੈ।
ਤੇ ਇਹ ਜਿਹੜੀਆਂ ਸੱਠ ਸੀਟਾਂ ਨੇ ਜੇ ਖਾਲੀ ਰਹਿ ਜਾਣਗੀਆਂ ਜਦ ਆਲ ਇੰਡੀਆ ਕੋਟੇ ਦੇ ਆਉਣਗੇ, ਤਾਂ ਜਿੱਥੇ ਸਟੇਟ ਦੇ ਪਚਾਸੀ ਪਰਸੈਂਟ ਕੋਟਾ ਘੱਟ ਗਿਆ। ਸਰਕਾਰ ਜੇ ਤਾਂ ਪੰਜਾਬ ਦੇ ਉਲਟ ਹੈ ਵੀ ਉਹਨਾਂ ਨੇ ਤਾਂ ਕਿਸੇ ਨੂੰ ਪੈਸੇ ਦਵਾਉਣੇ ਨੇ, ਕਿਸੇ ਪ੍ਰਾਈਵੇਟ ਨੂੰ ਪੈਸੇ ਦਵਾਉਣੇ ਨੇ, ਫਿਰ ਤਾਂ ਠੀਕ ਹੈ, ਫਿਰ ਤਾਂ ਭਾਵੇਂ ਪਚਾਸੀ ਕੋਈ ਐਂ ਤਾਂ ਹੈ ਨਹੀਂ ਵੀ ਸਰਕਾਰ ਨੂੰ ਕੇਂਦਰ ਨੇ ਇਹ ਕਹੇ ਤੁਸੀਂ ਪਚਾਸੀ ਜ਼ਰੂਰ ਕਰੋ। ਸਰਕਾਰ ਨੂੰ ਹੱਕ ਦਿੱਤਾ। ਮੈਂ ਆਪਦਾ ਕੋਈ ਮੇਰੇ ਕੋਲ ਸਮਾਨ ਹੈ, ਮੈਂ ਕਹਿੰਦਾ ਮੈਂ ਤਾਂ ਮੁਫਤ ਦੇਣਾ, ਦੇ ਦਾਂਗਾ ਫਿਰ ਮੈਂ। ਸੋ ਇਹ ਪ੍ਰਬੰਧਕ ਨੇ ਅਸਲ 'ਚ, ਮਾਲਕ ਨਹੀਂ। ਇਹ ਹੁਣ ਜੇ ਐਂ ਕਹਿਣਾ ਚਾਹੁੰਦੇ ਕਹਿ ਦੇਣ ਪਬਲਿਕ ਨੂੰ। ਅਸੀਂ ਕਿਹਾ ਸੀ ਇੱਕ ਵਾਰੀ, ਇੱਕ ਖਾਲਸਾ ਜੀ ਸਾਡੇ ਵਜ਼ੀਰ ਸੀ, ਸਾਨੂੰ ਕਹਿੰਦੇ ਲੋੜ ਆ, ਮੈਂ ਕਿਹਾ ਤੁਸੀਂ ਉੱਥੇ ਡਿਸਪੈਂਸਰੀ ਬੰਦ ਕਰ ਦਿਓ, ਨੋਟਿਸ ਲਾ ਦਿਓ ਵੀ ਸਾਡੇ ਕੋਲ ਡਾਕਟਰ ਹੋਰ ਹੈ ਨਹੀਂ, ਅਸੀਂ ਤੁਹਾਡੀ ਡਿਸਪੈਂਸਰੀ ਬੰਦ ਕਰੀ, ਇਹ ਡਾਕਟਰ ਸ਼ਹਿਰ 'ਚ ਭੇਜਤਾ।
ਪਹਿਲਾਂ ਡਾਕਟਰ ਸਾਹਿਬ ਇੱਕ ਕੇਸ ਆਇਆ ਸੀ ਪੁਲਿਸ ਵਾਲਿਆਂ ਦਾ ਵੀ ਤੇ ਹੋਰਾਂ ਦਾ ਵੀ, ਜਦੋਂ ਇਹ ਰੌਲਾ ਪਿਆ ਨਾ ਕਿ ਬਹੁਤ ਸਾਰੇ ਹਰਿਆਣੇ ਦੇ ਆ ਗਏ ਪੰਜਾਬ ਦੀ ਬਜਾਏ, ਉਦੋਂ ਚੀਫ ਮਿਨਿਸਟਰ ਕਹਿੰਦਾ ਵੀ ਯਾਰ ਦੇਸ਼ ਦੇ ਹੀ ਨੇ, ਕਿੱਥੋਂ ਆ ਗਏ ਪੰਜਾਬੀ ਫਲਾਨੇ ਦੇ।
ਜੀ ਹਾਂ ਜੀ ਹਾਂ। ਚਲੋ ਉਹ ਉਹ ਜਿਹੜਾ ਰੌਲਾ ਹੈ ਨਾ, ਉਹਦੇ ਚਾਹੇ ਦਾ ਕੋਈ ਸੁਪਰੀਮ ਕੋਰਟ ਦਾ ਫੈਸਲਾ ਨਹੀਂ ਸੀ, ਜਿਵੇਂ ਅਸੀਂ ਵੀ ਉੱਥੇ ਜਾ ਸਕਦੇ ਹਾਂ, ਹਾਲਾਂਕਿ ਹੈ ਉਹ ਵੀ ਗਲਤ ਹੈ, ਪਰ ਉੱਥੇ ਵੀ ਇਹ ਕਰਦੇ ਨੇ।
ਉਹ
ਹੁਣ ਇੱਥੇ ਜਿਹੜਾ ਇਹਨਾਂ ਨੇ ਕਰਿਆ ਹੈ ਕਿ ਪੰਜਾਬ ਦਾ ਜਿਹੜਾ ਇੰਨੇ ਸਾਲਾਂ ਤੋਂ ਰੂਲ ਬਣਿਆ ਹੋਇਆ ਸੀ, ਜਿਹੜਾ ਬਾਕੀ ਸਾਰੇ ਸੂਬਿਆਂ 'ਚ ਚੱਲ ਰਿਹਾ, ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਬਲਬੀਰ ਸਿੰਘ ਇਹ ਕਹਿੰਦੇ ਨੇ, ਬਿਲਕੁਲ ਗਲਤ ਕਹਿੰਦੇ ਨੇ ਉਹ, ਕਿਉਂਕਿ ਸਟੇਟ ਕੋਟਾ ਜਿਹੜਾ ਉਹ ਪ੍ਰਾਈਵੇਟ ਤੇ ਮੈਂ ਫਿਰ ਆਉਣਾ ਬਾਅਦ 'ਚ, ਸਰਕਾਰੀ ਦਾ ਸਟੇਟ ਕੋਟਾ ਪਚਾਸੀ ਪਰਸੈਂਟ ਹੈ।
ਉਹ ਇਹ ਕਹਿ ਰਹੇ ਸੀ ਕਿ ਬਾਕੀ ਸੂਬਿਆਂ ਦੇ ਵਿੱਚ ਐਵੇਂ ਹੀ ਆ ਜਿਵੇਂ ਅਸੀਂ ਐਨ ਆਰ ਆਈ।
ਜੇ ਕੋਈ ਸਟੇਟ ਆਪਦਾ ਦੇਣਾ ਚਾਹੁੰਦੀ ਹੈ, ਸਾਰਿਆਂ ਤੋਂ ਗਲਤ ਕਹਿੰਦੇ ਨੇ, ਲਿਸਟ ਬਣਾਉਣ ਸਾਰਿਆਂ ਦੀ। ਇਹ ਗੱਲਾਂ ਕਰਨ ਦੀ ਗੱਲ ਬੜੀ ਸੌਖੀ ਹੁੰਦੀ ਹੈ, ਜੋ ਮਰਜ਼ੀ ਕਹਿ ਦੋ। ਬਲਵੀਰ ਸਿੰਘ ਲਿਸਟ ਲਿਆਵੇ ਵੀ ਆਹ ਪਿਆ ਜੀ ਇੱਥੇ, ਤਿਆਰ ਦੇਖ ਲਓ, ਪਚਾਸੀ ਪਰਸੈਂਟ ਦੀ ਬਜਾਏ ਆਹ ਆਲ ਇੰਡੀਆ ਕੋਟਾ ਬਣਾਤਾ, ਮੰਨਦੇ ਨਾ। ਫਿਰ ਸੁਪਰੀਮ ਕੋਰਟ ਨੇ ਤਾਂ ਪੰਦਰਾਂ ਪਰਸੈਂਟ ਹੀ ਦਿੱਤਾ ਹੈ, ਇਹ ਵਧਾਉਣਾ ਚਾਹੁੰਦੇ ਨੇ, ਵਧਾ ਦੇਣ, ਫਿਰ ਪਬਲਿਕਲੀ ਲੋਕਾਂ ਨੂੰ ਕਹਿਣ ਵੀ ਅਸੀਂ ਤੁਹਾਡਾ ਸਟੇਟ ਕੋਟਾ ਘਟਾ ਰਹੇ ਹਾਂ।
ਇਹ ਮੰਨਣ ਦਾ ਪਊਗਾ ਨਾ ਵੀ ਕਿਉਂਕਿ ਅਸੀਂ ਸਰਕਾਰ ਹੈ ਸਾਡੀ, ਅਸੀਂ ਘਟਾ ਰਹੇ ਹਾਂ। ਇਹ ਭਾਵੇਂ ਵੀਹ ਪਰਸੈਂਟ ਕਰ ਦੇਣ, ਕੱਲ੍ਹ ਨੂੰ ਜੇ ਇਹ ਕਹਿ ਦੇਣ ਵੀ ਪੰਜਾਬ 'ਚ ਉੜੀਸਾ ਦੇ ਬੱਚੇ ਦਾਖਲ ਹੋਣਗੇ, ਕੋਈ ਰੋਕ ਨਹੀਂ ਸਕਦਾ ਇਹਨਾਂ ਨੂੰ। ਹਾਂ, ਉਹ ਗੱਲ ਵੱਖਰੀ ਹੈ, ਲੋਕ ਸੜਕਾਂ ਤੇ ਜਾ ਰਹੇ ਹੋਣਗੇ। ਇੱਕ ਤਾਂ ਪਹਿਲਾਂ ਐਨ ਟੀ ਏ ਨੇ ਰੌਲਾ ਪਾਤਾ।
ਇੱਕ ਇੱਕ ਉਹਨਾਂ ਦਾ ਹੋਰ ਸਵਾਲ ਸੀ,
ਇੱਕ ਮਿੰਟ, ਮੈਂ ਆਉਣਾ ਤੁਹਾਡੇ ਤੇ। ਐਨ ਟੀ ਏ ਨੇ ਤੇਈ ਲੱਖ ਬੱਚੇ ਦੇ ਉੱਤੇ ਉਹਦਾ ਇਹ ਸਾਰਾ ਜਿਹੜਾ ਦਾਖਲੇ ਹੋ ਰਹੇ ਨੇ ਉਸੇ 'ਚ ਹੀ ਹੋ ਰਹੇ ਨੇ, ਉੱਥੇ ਆਪਾਂ ਨੂੰ ਪਤਾ ਕਿੰਨਾ ਰੌਲਾ ਪਿਆ। ਹੁਣ ਜਿਹੜੇ ਉਹ ਵਿਚਾਰੇ ਦੁਖੀ ਹੋ ਕੇ, ਹੋਰ ਹੋ ਕੇ, ਜੋ ਵੀ ਹੋਇਆ, ਪੇਪਰ ਲੀਕ ਹੋਇਆ, ਗਲਤ ਮੈਰਿਟ ਜੋ ਵੀ ਬਣੀ, ਉਹ ਤੋਂ ਬਾਅਦ ਹੁਣ ਆਹ ਨਵਾਂ ਇੱਕ ਬੱਜਰਪਾਤ ਕਰਤਾ ਤੇ ਇਹ ਪੰਜਾਬ ਦੇ ਉੱਤੇ ਹੀ ਹਮਲਾ ਕਰਨਾ ਸੀ। ਇਹ ਇੱਕ ਡਾਕਟਰ ਨਹੀਂ ਕਰਨਾ ਸੀ, ਉਹ ਮਿਨਿਸਟਰ ਹੈ, ਉਹਨੂੰ ਤਾਂ ਇੰਨਾ ਘੱਟੋ ਘੱਟ ਪਤਾ ਹੋਵੇ। ਵੈਸੇ ਤਾਂ ਡਾਕਟਰ ਹੋਵੇ ਜਾਂ ਨਾ ਹੋਵੇ, ਮਿਨਿਸਟਰ ਮਿਨਿਸਟਰ ਹੈ, ਸਰਕਾਰ ਨੇ ਸੋ ਇਹ ਗਲਤ ਕਰਿਆ। ਹਾਂ, ਤੁਹਾਡਾ ਸਵਾਲ ਫਿਰ ਮੈਂ ਜਵਾਬ ਦਾਂ।
ਉਹ ਇੱਕ ਇਹ ਕਹਿ ਰਹੇ ਸੀ ਕਿ ਕਿਉਂਕਿ ਪ੍ਰਾਈਵੇਟ ਕਾਲਜਾਂ ਨੂੰ ਬੰਦੇ ਉਹ ਨਹੀਂ ਐਨ ਆਰ ਆਈ ਕੋਟੇ 'ਚ ਮਿਲਦੇ ਸੀ, ਇਕਨੋਮਿਕਲੀ ਫਿਰ ਸਾਊਂਡ ਕਰਨ ਦੇ ਲਈ ਅਸੀਂ ਉਹਨਾਂ ਨੂੰ ਤਾਂ ਕਿ ਉਹ ਸਾਡੇ ਇਨਵੈਸਟ ਕਰ ਸਕਣ, ਕਾਲਜ ਜ਼ਿਆਦਾ ਖੁੱਲ੍ਹ ਸਕਣ, ਸਾਡੇ ਬੱਚੇ ਵਿਦੇਸ਼ ਜਾਂਦੇ ਨੇ ਉਹ ਇੱਥੇ ਪੜ੍ਹ ਸਕਣਗੇ, ਸੀਟਾਂ ਵੱਧ ਸਕਣਗੀਆਂ।
ਹੂੰ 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 ਹੂੰ
ਇਸ ਕਰਕੇ ਅਸੀਂ ਉਸ ਇੱਕ ਪਰਸਪੈਕਟਿਵ 'ਚੋਂ ਕੀਤਾ ਹੈ ਜਿਹਨੂੰ ਤੁਸੀਂ ਨਹੀਂ ਪ੍ਰੋਪਰ ਸਮਝ ਰਹੇ।
ਫਿਰ ਮੇਰਾ ਖਿਆਲ ਹੈ ਉਹ ਸਰਕਾਰੀ ਕਾਲਜਾਂ ਨੂੰ ਜਿਹੜਾ ਹੈ ਉਹ ਨੋਟੀਫਿਕੇਸ਼ਨ ਤਾਂ ਕਿਤੇ ਨਹੀਂ ਲਿਖਿਆ ਵੀ ਸਰਕਾਰੀ ਤੇ ਲਾਗੂ ਨਹੀਂ ਹੋਊਗਾ। ਜਦ ਸੱਠ ਸੀਟਾਂ ਐਨ ਆਰ ਆਈ ਦੀਆਂ ਸਰਕਾਰੀ ਦੀਆਂ ਵੀ ਹੈਗੀਆਂ, ਕੀ ਬਲਬੀਰ ਸਿੰਘ ਨੇ ਦੱਸਿਆ ਵੀ ਇਹਨਾਂ ਸੱਠ ਤੇ ਲਾਗੂ ਨਹੀਂ ਹੁੰਦਾ? ਉਹ ਦਿਖਾਵੇ ਨੋਟੀਫਿਕੇਸ਼ਨ। ਲੋਕਾਂ ਨੂੰ ਗੁੰਮਰਾਹ ਕਰਨ ਦੀ, ਜੇ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਗੁੰਮਰਾਹ ਕਰ ਸਕਦਾ ਉਹ, ਪਬਲਿਕ ਨੂੰ ਤਾਂ ਹਮੇਸ਼ਾ ਹੀ ਗੁੰਮਰਾਹ ਕਰੇਗਾ। ਉਹ ਕਹਿੰਦੇ ਨੇ ਵੀ ਅਸੀਂ ਪ੍ਰਾਈਵੇਟਾਂ ਵਾਸਤੇ ਕਰਿਆ, ਠੀਕ ਹੈ, ਮੰਨ ਲਿਆ ਪ੍ਰਾਈਵੇਟਾਂ, ਮੈਂ ਆਉਣਾ ਬਾਅਦ ਚ ਪ੍ਰਾਈਵੇਟਾਂ ਦੀ ਗੱਲ, ਦੋ ਘੜੀ ਉਹਦੀ ਗੱਲ ਮੰਨ ਲਈਏ। ਫਿਰ ਆਹ ਸੱਠ ਸੀਟਾਂ ਦਾ ਇੱਥੇ ਤਾਂ ਆਉਂਦੇ ਨਹੀਂ ਬੱਚੇ, ਇੱਥੇ ਪੰਜ ਦਸ ਤੋਂ ਵੱਧ ਨਹੀਂ ਆਉਂਦੇ, ਤੇ ਪੰਜਾਹ ਸੀਟਾਂ ਜਿਹੜੀਆਂ ਨੇ ਇਹਨੇ ਆਲ ਇੰਡੀਆ ਬਾਹਰ ਦੇਤੀਆਂ
ਆਹ ਇੱਕ ਸੌ ਤਰਾਸੀ ਚੋਂ ਇੱਕ ਸੌ ਅਠਤਾਲੀ ਖਾਲੀ ਨੇ ਓਵਰਆਲ ਰਲਾ ਕੇ।
ਨੇ। ਉਹ ਤਾਂ ਸਾਰਿਆਂ ਨੇ ਦੂਜਿਆਂ ਨੇ ਰਲਾ ਕੇ ਨੇ। ਹਾਂ, ਇਹ ਜਿਹੜੀਆਂ ਇਹ ਜਿਹੜੀਆਂ ਸੱਠ ਨੇ ਇਹਨਾਂ ਦੀ ਖਾਲੀ ਰਹਿੰਦੀਆਂ ਨੇ, ਉਹ ਖਾਲੀਆਂ ਸਟੇਟ ਕੋਟੇ ਦੀਆਂ ਨੇ, ਕਿਉਂਕਿ ਇਕੱਠੀ ਸਟੇਟ ਕੋਟੇ ਚੋਂ ਨੇ ਇਹ। ਇਹ ਐਂ ਤਾਂ
ਹਾਂ, ਜੇ ਖਾਲੀ ਰਹਿਣਗੀਆਂ ਤਾਂ ਉਹ ਜਨਰਲ ਕੈਟਾਗਰੀ ਚੋਂ ਭਰੀਆਂ ਜਾਣਗੀਆਂ
ਹਾਂ ਸਟੇਟ ਕੋਟੇ ਚੋਂ, ਮੈਂ ਅਜੇ ਲਫ਼ਜ਼ ਸਟੇਟ ਕੋਟਾ ਰੱਖਣਾ ਇੱਥੇ, ਸਟੇਟ ਕੋਟੇ ਚ ਬਣਿਆ।
ਸਟੇਟ ਕੋਟੇ। ਠੀਕ ਹੈ,
ਜੇ ਇਹ ਆਪਦੇ ਚਾਹੁੰਦੇ ਨੇ ਕਿ ਪੰਜਾਬ ਦੇ ਬੱਚਿਆਂ ਨੂੰ ਐਮ ਬੀ ਬੀ ਐਸ 'ਚ ਦਾਖਲਾ ਨਾ ਮਿਲੇ, ਆਲ ਇੰਡੀਆ ਨੂੰ ਦੇਣਾ, ਇਹ ਭਾਵੇਂ ਕਹਿ ਦੇਣ ਵੀ ਅਸੀਂ ਤਾਂ ਪੰਜਾਬ ਨੂੰ ਦੇਣਾ ਹੀ ਨਹੀਂ, ਇਹਨਾਂ ਨੂੰ ਕੋਈ ਰੋਕ ਹੀ ਨਹੀਂ ਸਕਦਾ। ਉਹ ਗੱਲ ਵੱਖਰੀ ਹੈ, ਲੋਕ ਕੋਰਟਾਂ 'ਚ ਜਾਣਗੇ ਕਿ ਜੀ ਪੰਜਾਬ 'ਚ ਕਿਉਂ ਨਹੀਂ ਦੇਣਾ, ਇਹ ਵੀਹ ਪਰਸੈਂਟ ਕਿਉਂ ਕਰਿਆ। ਕਰਨ ਨੂੰ ਤਾਂ ਕੁਝ ਵੀ ਕਰ ਸਕਦਾ ਕੋਈ ਬੰਦਾ। ਹੇਮੂ ਬਾਨੀਆ ਸੀਗਾ, ਉਹਨੇ ਚੰਮ ਦੇ ਸਿੱਕੇ ਚਲਾਤੇ ਸੀ, ਫਿਰ ਇਹ ਚੰਮ ਦੇ ਸਿੱਕੇ ਵੀ ਚਲਾ ਦੇਣਗੇ। ਸੋ ਇਸ ਕਰਕੇ ਇਹੋ ਜਿਹਾ ਕੋਈ ਗੱਲ ਨਹੀਂ। ਮੋਦੀ ਸਾਹਿਬ ਨੇ ਨਹੀਂ ਰਾਤੋਂ ਨੂੰ ਨੋਟ ਬੰਦ ਕਰਤੇ ਸੀ, ਸੋ ਇਸ ਕਰਕੇ ਉਹਦਾ ਫਿਰ ਭੁਗਤਣਾ ਪਊਗਾ ਇਹਨਾਂ ਨੂੰ, ਆਪੇ ਭੁਗਤਦੇ ਨੇ।
ਨੋਟਬੰਦੀ ਕਰ।
ਸੋ ਇਸ ਕਰਕੇ ਇਹ ਜਿਹੜੀਆਂ ਸੱਠ ਸੀਟਾਂ ਨੇ, ਪਹਿਲਾਂ ਤਾਂ ਹੈਲਥ ਮਿਨਿਸਟਰ ਦਾ ਇਹ ਕਹਿਣਾ, ਮੈਡੀਕਲ ਐਜੂਕੇਸ਼ਨ ਮਿਨਿਸਟਰ ਦਾ ਡਾਕਟਰ ਹੋ ਕੇ ਕਹਿਣਾ, ਔਰ ਮੀਡੀਆ ਨੂੰ, ਤੁਹਾਡੇ ਵਰਗੇ ਜ਼ਿੰਮੇਵਾਰ ਪੱਤਰਕਾਰ ਨੂੰ ਇਹ ਕਹਿਣਾ ਵੀ ਅਸੀਂ ਪ੍ਰਾਈਵੇਟਾਂ ਵਾਸਤੇ ਕਰਿਆ ਇਹ, ਇਹ ਬਿਲਕੁਲ ਅਰਧ ਸੱਚ ਹੈ ਆਪਣੇ ਆਪ 'ਚ ਹੀ, ਕਿਉਂਕਿ ਸਰਕਾਰੀਆਂ ਦੀ ਵੀ ਸੱਠ ਸੀਟਾਂ ਵਿੱਚ ਨੇ। ਸੱਠ ਕੋਈ ਥੋੜ੍ਹੀ ਗਿਣਤੀ ਨਹੀਂ ਹੁੰਦੀ, ਇੱਕ ਇੱਕ ਸੀਟ ਦੇ ਉੱਤੇ ਦੋ ਦੋ ਕਰੋੜ ਰੁਪਇਆ ਚੱਲਦਾ ਜਦ ਪੈਸੇ ਲੱਗਦੇ ਨੇ। ਸੋ ਇਸ ਕਰਕੇ ਇਹ ਕੋਈ ਵੱਡੀ ਗੜਬੜ ਹੈ। ਹੁਣ ਮੈਂ ਦੂਜੇ ਪਾਸੇ ਜਾਣਾ।
ਦੂਜਾ ਪਾਸਾ ਮੇਰਾ ਇਹ ਹੈ ਕਿ ਪ੍ਰਾਈਵੇਟ ਕਾਲਜਾਂ 'ਚ ਪ੍ਰਾਈਵੇਟ ਕਾਲਜਾਂ 'ਚ ਦੋ ਤਰ੍ਹਾਂ ਦਾ ਕੋਟਾ ਹੁੰਦਾ ਹੈ। ਇੱਕ ਸਰਕਾਰੀ ਸੀਟਾਂ ਕਹਿੰਦੇ ਆ, ਇੱਕ ਮੈਨੇਜਮੈਂਟ ਕੋਟਾ ਕਹਿੰਦੇ ਆ। ਜਿਹੜੀਆਂ ਐਨ ਆਰ ਆਈ ਸੀਟਾਂ ਨੇ, ਉਹ ਮੈਨੇਜਮੈਂਟ ਕੋਟੇ 'ਚੋਂ ਜਾਣੀਆਂ ਹੁੰਦੀਆਂ ਨੇ। ਜਦ ਤੁਸੀਂ ਮੈਨੇਜਮੈਂਟ ਕੋਟੇ 'ਚੋਂ ਐਨ ਆਰ ਆਈ ਸੀਟਾਂ ਕੱਢਤੀਆਂ, ਬਾਕੀਆਂ 'ਤੇ ਰਿਜ਼ਰਵੇਸ਼ਨ ਦੇਣੀ ਹੁੰਦੀ ਹੈ, ਕਿਉਂਕਿ ਇੱਥੇ ਸਾਰੇ ਜਿਹੜੇ ਅਧਿਕਾਰੀ ਨੇ ਡਾਇਰੈਕਟੋਰੇਟ ਦੇ ਵਿੱਚ, ਉੱਤੇ ਸੈਕਟਰੀ, ਇਹ ਸਾਰੇ ਹੈਗੇ ਨੇ ਰਿਜ਼ਰਵ ਕੈਟਾਗਰੀ ਦੇ। ਇਹਨਾਂ ਨੇ ਪਾ ਲਿਆ ਰੌਲਾ। ਇਹ ਅਸਲ 'ਚ ਇਹਨਾਂ ਨੇ ਜੁਲਾਈ 'ਚ ਕਰਿਆ ਸੀ ਪ੍ਰਬੰਧ, ਇਹ ਤਾਂ ਹੁਣ ਦੱਸ ਨਹੀਂ ਰਹੇ ਮਿਨਿਸਟਰ। ਲੈ ਆਉਣ ਫਾਈਲ, ਲੋਕਾਂ ਦੇ ਸਾਹਮਣੇ ਕਿਉਂ ਨਹੀਂ ਰੱਖ ਦਿੰਦੇ? ਵੀ ਆਹ ਪਏ ਨੇ ਕਾਗਜ਼, ਜਿਹਨੇ ਦੇਖਣ ਦੇਖ ਲੈਣ। ਮੇਰੇ ਕੋਲ ਜਦ ਵੀ ਕੋਈ ਆਉਂਦਾ ਸੀ, ਮੈਂ ਯੂਨੀਵਰਸਿਟੀ 'ਚ ਰਿਹਾ, ਮੈਂ ਡੀਨ ਰਿਹਾ ਪੰਜਾਬ ਯੂਨੀਵਰਸਿਟੀ ਦਾ ਮੈਡੀਕਲ ਸਾਇੰਸਸ ਦਾ, ਤੇ ਮੈਂ ਡਾਇਰੈਕਟੋਰੇਟ 'ਚ ਰਿਹਾ। ਅਸੀਂ ਕਹਿੰਦੇ ਆਹ ਪਏ ਨੇ ਜੀ, ਜਿਹਨੇ ਦੇਖਣਾ ਦੇਖ ਲਓ। ਇਹ ਕੋਈ ਇਹ ਬੁੱਕਲ 'ਚ ਗੁੜ ਭੰਨਣ ਦੀ ਕੀ ਲੋੜ ਹੈ? ਤੁਸੀਂ ਮਿਹਣੇ ਦੇਈ ਜਾਂਦੇ ਹੋ, ਤੁਸੀਂ ਕਹੀ ਜਾਂਦੇ ਹੋ ਜੀ ਤੁਹਾਨੂੰ ਪਤਾ ਨਹੀਂ ਜੀ। ਠੀਕ ਹੈ, ਸਾਨੂੰ ਨਹੀਂ ਪਤਾ ਹੋ ਸਕਦਾ, ਮੰਨ ਲੈਂਦੇ ਹਾਂ, ਕਿਉਂਕਿ ਸਾਡੇ ਕੋਲ ਕਿਹੜਾ ਉਹਨਾਂ ਦੇ ਸਾਰੇ ਕਾਗਜ਼ ਨੇ। ਉਹਨਾਂ ਕੋਲ ਤਾਂ ਸਾਰੇ ਕਾਗਜ਼ ਹੈਗੇ ਨਾ, ਉਹ ਦਿਖਾ ਦੇਣ, ਅਸੀਂ ਮੰਨ ਲਾਂਗੇ ਵੀ ਹਾਂ ਭਾਈ ਸਾਨੂੰ ਪਤਾ ਨਹੀਂ ਸੀ।
ਉਹ ਲੋਕਾਂ ਨੂੰ ਦਿਖਾ ਦੇਣ।
ਵੈਸੇ ਤਾਂ ਉਹ ਜੱਗਰ ਵੈਸੇ ਹੀ ਕਰਨੇ ਚਾਹੀਦੇ ਨੇ,
ਨਹੀਂ, ਵੈਸੇ ਹੀ ਟਰਾਂਸਪੇਰੈਂਟ ਗਵਰਨਮੈਂਟ ਤੇ ਉਹਨੂੰ ਹੋਣਾ ਚਾਹੀਦਾ, ਜਵਾਬਦੇਹ ਹੋਣਾ ਚਾਹੀਦਾ।
ਹੋਣਾ ਚਾਹੀਦਾ। ਉਹ ਤਾਂ ਕਹਿੰਦੇ ਅਸੀਂ ਜਵਾਬਦੇਹ ਹਾਂ। ਹੁਣ ਮੈਂ ਦੂਜੇ ਪਾਸੇ ਜਾਣਾ, ਉਹਦੇ ਵਿੱਚੋਂ ਜਿਹੜੀਆਂ ਇਹ ਸੀਟਾਂ ਨੇ, ਇਹ ਜੋ ਐਨ ਆਰ ਆਈ, ਕਿਉਂਕਿ ਸੁਪਰੀਮ ਕੋਰਟ ਦੇ ਫੈਸਲਾ ਇਹ ਵੀ ਉਹ ਮੈਨੇਜਮੈਂਟ ਕੋਟੇ 'ਚ ਕੱਟਣੀਆਂ ਨੇ, ਦੋ ਸੌ ਪਝੱਤਰ ਦੇ ਵਿੱਚੋਂ ਤਿਰਾਸੀ ਸੀਟਾਂ ਜਿਹੜੀਆਂ ਨੇ ਇਹ ਇਹ ਐਨ ਆਰ ਆਈ ਦੀਆਂ ਨੇ। ਇਹ ਦੋ ਸੌ ਪਝੱਤਰ ਚੋਂ ਤਿਰਾਸੀ ਐਨ ਆਰ ਆਈ ਕੱਟ ਕੇ ਬਾਕੀਆਂ ਤੇ ਰਿਜ਼ਰਵੇਸ਼ਨ ਦੇਣੀ ਹੈ, ਕਿਉਂਕਿ ਉਹ ਤਿਰਾਸੀ ਐਨ ਆਰ ਆਈ ਚਲੀਆਂ ਗਈਆਂ, ਜੇ ਉੱਥੋਂ ਬਚ ਜਾਣਗੀਆਂ ਉਹਦੇ 'ਚ ਫਿਰ ਰਿਜ਼ਰਵੇਸ਼ਨ ਹੋ ਜੂਗੀ। ਇਹਨਾਂ ਨੇ ਦੋ ਸੌ ਤਿਰਾਸੀ ਪਝੱਤਰ ਦੇ ਵਿੱਚੋਂ ਜਨਰਲ ਕੈਟਾਗਰੀ ਨੂੰ ਪਚਵੰਜਾ ਤੇ ਸ਼ਡਿਊਲਡ ਕਾਸਟਾਂ ਨੂੰ ਉਣਹੱਤਰ, ਸ਼ਡਿਊਲਡ ਕਾਸਟਾਂ ਨੂੰ ਸੈਟੀਸਫਾਈ ਕਰਤਾ ਵੀ ਤੁਹਾਨੂੰ ਪੂਰੀਆਂ ਦੋ ਸੌ ਪਝੱਤਰ ਚੋਂ
ਜਿਹੜਾ ਬ- ਬਣਦਾ ਪੂਰਾ ਮਿਲੂਗਾ, ਬਾਕੀ ਚਾਹੇ ਘੱਟ ਜਾਏ।
ਪੂਰਾ ਦਾ ਪੂਰਾ ਮਿਲ ਜੂ, ਬਾਕੀ ਚਾਹੇ ਜੋ ਮਰਜ਼ੀ ਹੋਵੇ। ਉਹ ਕਹਿੰਦੇ ਚੱਲ ਆਪਾਂ ਨੇ ਕੀ ਲੈਣਾ, ਆਪਾਂ ਨੂੰ ਮਿਲ ਗਈਆਂ, ਬਾਕੀ ਜੋ ਮਰਜ਼ੀ ਜਾਵੇ। ਇਹ ਤਾਂ ਨਜਾਇਜ਼ ਉਦੋਂ ਵੀ ਹੋ ਗਿਆ
ਹੂੰ
ਵੀ ਤੁਸੀਂ ਇੰਨੀਆਂ ਸੀਟਾਂ ਪਹਿਲਾਂ ਉਤਲੀਆਂ ਦੇਤੀਆਂ, ਹੁਣ ਥੱਲੇ ਵਾਲੀਆਂ ਵੀ ਦੇਤੀਆਂ, ਤੇ ਫਿਰ ਤੁਸੀਂ ਉਂਝ ਹੀ ਕਹਿ ਦੋ ਵੀ ਅਸੀਂ ਪੰਜਾਬ ਦੇ ਬੱਚਿਆਂ ਨੂੰ ਤਾਂ ਖਤਮ ਕਰਨਾ ਚਾਹੁੰਦੇ ਹਾਂ, ਪੰਜਾਬ ਨੂੰ ਤਾਂ ਮਾਰਨਾ ਚਾਹੁੰਦੇ ਹਾਂ। ਤੁਸੀਂ ਸਰਕਾਰ ਪੰਜਾਬ ਦੀ ਹੋ ਤੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ, ਤੇ ਤੁਸੀਂ ਪ੍ਰਾਈਵੇਟਾਂ ਦਾ ਕੰਮ ਕਰਨ ਵਾਸਤੇ ਤੁਸੀਂ ਪੰਜਾਬ ਦੇ ਲੋਕਾਂ ਦਾ, ਮੈਂ ਕਹਿੰਦਾ ਪ੍ਰਾਈਵੇਟਾਂ ਦਾ ਕਰੋ, ਪੰਜਾਬ ਦੇ ਲੋਕਾਂ ਦਾ ਗਲਾ ਕਿਵੇਂ ਘੁੱਟਦੇ ਨੇ? ਬਲਬੀਰ ਸਿੰਘ ਦੇਵੇ ਜਵਾਬ, ਭਗਵੰਤ ਮਾਨ ਦੇਵੇ ਜਵਾਬ। ਇਸ ਤੋਂ ਅਗਲਾ ਤੀਜਾ ਆ ਇੱਕ ਗੁਰੂ ਰਾਮਦਾਸ ਕਾਲਜ ਹੈ। ਇਹ ਗੁਰੂ ਰਾਮਦਾਸ ਕਾਲਜ ਦੇ ਵਿੱਚ ਜਿਹੜੀਆਂ ਐਨ ਆਰ ਆਈ ਸੀਟਾਂ ਨੇ ਉਹ ਅੱਧੀਆਂ ਅੱਧੀਆਂ ਕਰਦੇ ਨੇ, ਅੱਧੀਆਂ ਸਰਕਾਰੀ ਕੋਟੇ ਚੋਂ, ਅੱਧੀਆਂ ਆਪਣਾ ਮੈਨੇਜਮੈਂਟ ਕੋਟੇ ਚੋਂ।
ਓਕੇ।
ਇੱਕ ਤਾਂ ਇਹ ਵੈਸੀ ਹੋਆ ਪਰ ਪੁਰਾਣਾ ਚੱਲ ਰਿਹਾ, ਉਹ ਗਿਆਰਾਂ ਗਿਆਰਾਂ ਬਾਈ ਸੀਟਾਂ ਨੇ ਉਹਨਾਂ ਕੋਲੇ, ਗਿਆਰਾਂ ਉੱਧਰ ਗਿਆਰਾਂ ਉੱਧਰ। ਹੁਣ
ਉਹਨਾਂ ਉਹਨਾਂ ਨੂੰ ਇਹ ਅਲੱਗ ਰਾਈਟ ਕਿਉਂ ਹੈ? ਕੋਈ ਮਿਨੋਰਟੀ ਕਰਕੇ ਜਾਂ
ਮਿਨੋਰਟੀ ਇੰਸਟੀਚਿਊਟ ਹੈ, ਪਰ ਉਹਨਾਂ ਨੇ ਕੋਈ ਕੋਰਟ 'ਚ ਕਿਤੇ ਪੁਰਾਣਾ ਫੈਸਲਾ ਕਰਾਇਆ ਹੋਇਆ, ਉਹ ਉੱਦਾਂ ਹੀ ਚਲੀ ਜਾਂਦਾ, ਕਿਸੇ ਨੇ ਚੈਲੰਜ ਨਹੀਂ ਕਰਿਆ। ਹੁਣ ਇਹ ਜਿਹੜੀਆਂ ਗਿਆਰਾਂ ਗਿਆਰਾਂ ਸੀਟਾਂ ਨੇ ਦੋਨੇ ਪਾਸੇ ਇਹਨਾਂ ਦੀਆਂ, ਉਹਦੇ ਵਿੱਚੋਂ ਜਦ ਅਸੀਂ ਦੇਖਦੇ ਹਾਂ ਵੀ ਤੁਸੀਂ ਗਿਆਰਾਂ ਗਿਆਰਾਂ ਸੀਟਾਂ ਐਸ ਡੀ ਆਰ ਡੀ ਦੀਆਂ ਕਰਤੀਆਂ ਐਨ ਆਰ ਆਈ ਦੀਆਂ ਤੇ ਓਪਨ ਕੋਟੇ ਦੇ ਵਿੱਚ, ਫਿਰ ਤੁਸੀਂ ਭਾਈ ਜਨਰਲ ਤੇ ਓਪਨ ਦੀਆਂ ਸੀਟਾਂ ਕਿਵੇਂ ਘਟਾ ਵਧਾਤੀਆਂ? ਹੁਣ ਇਹਦੇ ਵਿੱਚ ਜਨਰਲ ਦੀਆਂ ਓਪਨ ਦੀਆਂ ਸੀਟਾਂ ਸਿਰਫ ਪੱਚੀ ਨੇ ਪਝੱਤਰ ਚੋਂ, ਜਦ ਪਝੱਤਰ ਚੋਂ ਪੱਚੀ ਸੀਟਾਂ ਰਹਿ ਜਾਣਗੀਆਂ ਤਾਂ ਟੂ ਥਰਡ ਸੀਟਾਂ ਤਾਂ ਦੂਜੇ ਪਾਸੇ ਚਲੀਆਂ ਗਈਆਂ ਨਾ ਕਿਤੇ ਨਾ ਕਿਤੇ। ਸੋ ਇਹ ਇਹ ਵੀ ਇੱਕ ਇਹਦੇ ਵਿੱਚ ਆਪਣੇ ਆਪ 'ਚ ਜਿਹੜਾ ਹੈ ਵੱਡਾ ਗੈਪ ਹੈ, ਔਰ ਉਹ ਗੈਪ ਦਾ ਇੱਕ ਹੋਰ ਵੱਡਾ ਹੈਗਾ। ਇੱਥੇ ਜਿਹੜੀ ਸ਼ਡਿਊਲਡ ਕਾਸਟ ਨੂੰ ਰਿਜ਼ਰਵੇਸ਼ਨ ਦਿੱਤੀ ਹੈ, ਉਹ ਪਝੱਤਰ ਚੋਂ ਉੱਨੀ ਉੱਨੀ ਦੇ ਦਿੱਤੀਆਂ, ਪਝੱਤਰ ਮਿਨੋਰਟੀ ਕੋਟੇ 'ਚ ਵੀ ਉੱਨੀ, ਉੱਨੀ ਚੌਕਾ ਛਿਹੱਤਰ ਤੇ ਪਝੱਤਰ ਜਿਹੜਾ ਓਪਨ ਕੋਟਾ ਉਹਦੇ ਚੋਂ ਵੀ, ਗਵਰਨਮੈਂਟ ਕੋਟਾ ਉਹਦੇ ਚੋਂ ਵੀ ਉੱਨੀ।
ਜੀ,
ਉਹਨਾਂ ਤਾਂ ਸੈਟੀਸਫਾਈ ਹੋ ਗਏ, ਉਹਨਾਂ ਨੂੰ ਉੱਤੇ ਵੀ ਇੰਨੀਆਂ ਮਿਲ ਗਈਆਂ, ਉਣਹੱਤਰ ਇੱਥੇ ਵੀ ਉੱਨੀ ਉੱਨੀ ਅਠੱਤੀ ਮਿਲ ਗਈਆਂ। ਸੀਟਾਂ ਕੱਟਦੀਆਂ ਜਨਰਲ ਕੈਟਾਗਰੀ ਦੀਆਂ। ਇਹ ਸਰਕਾਰ ਦੱਸੇ ਵੀ ਇਹ ਸਾਰੇ ਪੰਜਾਬ ਵਾਸਤੇ ਹੈ ਕਿ ਇਕੱਲੇ ਸ਼ਡਿਊਲ ਕਾਸਟਾਂ ਵਾਸਤੇ ਹੈ? Government should come on.
ਹੂੰ
ਉਹਨਾਂ ਦਾ ਜਿਹੜਾ ਮਾੜਾ ਮੋਟਾ ਚਲੋ ਇੰਨਾ ਦੀ ਨਾ ਜੇ ਨਾ ਭਰਦੀਆਂ, ਉਹਨਾਂ ਨੂੰ ਦੁਬਾਰਾ ਮਿਲੇ, ਉਹਨਾਂ ਨੂੰ ਧਰਵਾਸ ਵੀ ਚੱਲ ਜਾ ਕੁਛ ਤਾਂ ਮਿਲਣਗੀਆਂ। ਤੁਸੀਂ ਜਮਾਂ ਹੀ ਗਲਾ ਘੁੱਟ ਰਹੇ ਹੋ।
ਜੇ ਉਹ ਨਾ ਭਰਦੀਆਂ ਵਾਪਸ ਆ ਜਾਂਦੀਆਂ ਉਹਨਾਂ
ਹਾਂ, ਵਾਪਸ ਆ ਜਾਂਦੀਆਂ, ਤੁਸੀਂ ਜਮਾਂ ਹੀ ਗਲਾ ਘੁੱਟ ਰਹੇ ਹੋ। ਇਹ ਬਲਬੀਰ ਸਿੰਘ ਦੇਵੇ ਜਵਾਬ। ਬਲਬੀਰ ਸਿੰਘ ਪਬਲਿਕ 'ਚ ਇੱਕ ਨੋਟਿਸ ਕਿਉਂ ਨਹੀਂ ਜਾਰੀ ਕਰ ਦਿੰਦਾ ਵੀ ਅਸੀਂ ਪੰਜਾਬ ਦੇ ਜਨਰਲ ਕੈਟਾਗਰੀ ਨੂੰ ਸੀਟਾਂ ਨਹੀਂ ਦੇਣੀਆਂ, ਪਾੜੋ ਰੌਲਾ ਜਿਹੜਾ ਪਾਣਾ।
ਦਾ। ਜਿਹੜਾ ਓਵਰਆਲ ਪਾਲਿਸੀ ਹੈ ਗਵਰਨਮੈਂਟਾਂ ਦੀ ਕਿ ਮੈਡੀਕਲ ਕਾਲਜ ਖੋਲ੍ਹਣ ਬਾਰੇ ਜਾਂ ਬਾਕੀ, ਉਹ ਤਾਂ ਰੂਲ ਸਾਰੇ ਕਿਤੇ ਇੱਕੋ ਜਿਹੇ ਹੋਣਗੇ ਆਲਮੋਸਟ।
ਹਾਂ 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 ਇੱਕੋ ਜਿਹੇ ਨੇ।
ਤੇ ਉਹ ਕਹਿੰਦੇ, ਮਤਲਬ ਉੱਧਰੋਂ ਮੈਨੂੰ ਇਹ ਲਗਭਗ ਇਹ ਕਿਹਾ ਗਿਆ ਕਿ ਇੱਥੇ ਟਾਈਟ ਸੀਗੇ ਰੂਲ ਜ਼ਿਆਦਾ, ਇਸੇ ਕਰਕੇ ਲੋਕ ਹੋਰ ਕਿਤੇ ਖੋਲ੍ਹਣ ਲੱਗ ਗਏ ਜਾਂਦੇ, ਸਾਡੇ ਇਨਵੈਸਟ ਨਹੀਂ ਕਰਦੇ।
ਹਾਂ, ਗਲਤ ਕਹਿੰਦਾ, ਗਲਤ ਕਹਿੰਦਾ। ਇਹ ਟਾਈਟ ਨਹੀਂ ਸੀਗੇ, ਇੱਥੇ ਰੈਗੂਲੇਸ਼ਨ ਸੀਗੀ। ਕੱਲਾ ਮੈਡੀਕਲ ਐਜੂਕੇਸ਼ਨ ਸੀ ਪੰਜਾਬ ਦਾ, ਪੂਰੇ ਮੁਲਕ ਦੇ ਵਿੱਚ, ਈਵਨ ਪੰਜਾਬ 'ਚ ਇੰਜੀਨੀਅਰਿੰਗ ਕਾਲਜਾਂ ਦਾ ਹਾਲ ਤੁਸੀਂ ਜਾ ਕੇ ਦੇਖ ਲਓ। ਪੰਜਾਬ ਦੇ ਵਿੱਚ ਅਸੀਂ ਡਾਕਟਰਸ ਨੇ ਇਸ ਗੱਲ ਦੇ ਉੱਤੇ ਫੈਸਲਾ ਕਰਿਆ ਸੀ ਵੀ ਜੋ ਰੂਲ ਆ ਉਹ ਲਾਗੂ ਕਰਨਾ ਹੈ, ਕਿਸੇ ਕੈਟਾਗਰੀ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਕਿਸੇ ਪੰਜਾਬ ਦੇ ਬੱਚੇ ਨਾਲ ਨਹੀਂ ਧੱਕਾ ਹੋਣਾ ਚਾਹੀਦਾ। ਇਹ ਉਹ ਇਹ ਕਰਨਾ ਚਾਹੁੰਦੇ ਨੇ ਵੀ ਪੰਜਾਬ ਨੂੰ ਧੱਕਾ ਕਰਕੇ ਆਪਾਂ ਪ੍ਰਾਈਵੇਟਾਂ ਨੂੰ ਫਾਇਦਾ ਦਿਓ। ਜੇ ਪ੍ਰਾਈਵੇਟ ਬਾਕੀ ਜਗ੍ਹਾ ਤੇ ਜਾਂਦੇ ਨੇ, ਜਾਈ ਜਾਣ ਫਿਰ। ਤੁਸੀਂ ਇਹਦਾ ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਕਿਉਂਕਿ ਨਹੀਂ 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 ਮੈਂ ਬੇਨਤੀ ਇਹ ਕਰਦਾ, ਕੱਲ੍ਹ ਨੂੰ ਇਹ ਕਹਿਣਗੇ ਜੀ ਟੈਕਸ ਦੀ ਚੋਰੀ ਅਲਾਉ ਕਰ ਦਿਓ, ਫਿਰ ਤਾਂ ਇਹ ਹੈ, ਫਿਰ ਟੈਕਸ ਦੀ ਚੋਰੀ ਅਲਾਉ ਕਰ ਦੇਣ ਵੀ ਕਿਉਂਕਿ ਬਾਕੀਆਂ 'ਚ ਚੋਰੀ ਹੋ ਰਹੀ ਹੈ ਤੇ ਸਾਡੇ ਵੀ ਚੋਰੀ ਕਰੀ ਜਾਓ, ਆ ਜਾਓ ਤੁਸੀਂ ਸਾਡੇ ਬਿਜ਼ਨਸ ਕਰ ਲਓ।
ਉਹਦਾ ਇੱਕ ਸਟੈਂਡਰਡ ਮੇਨਟੇਨ ਕਰਨਾ ਜ਼ਰੂਰੀ।
ਕੱਟੇ ਨੂੰ ਮਨ ਦੁੱਧ ਦਾ ਕੀ ਲੇਸ, ਭੱਠ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਇਹ ਕੋਈ ਤਰੀਕਾ ਹੀ ਨਹੀਂ ਹੈ। ਇਹ ਬਿਲਕੁਲ ਗਲਤ ਕਹਿ ਰਹੇ ਨੇ, ਤੁਹਾਨੂੰ ਗਲਤ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਿੱਦੇ ਮਰਜ਼ੀ ਮੈਂ ਇਹ ਕਹਿਣਾ, ਜਿਹੜੇ ਪਲੇਟਫਾਰਮ ਤੇ ਚਾਹੁੰਦੇ ਨੇ, ਜਿੱਥੇ ਚਾਹੁੰਦੇ ਨੇ, ਇਹ ਤਾਂ ਕਹਿ ਦਿੰਦੇ ਨਾ ਵੀ ਸਾਨੂੰ ਤਾਂ ਕਾਗਜ਼ ਦੇਖਣ ਦੀ ਲੋੜ ਨਹੀਂ, ਇਹ ਆਪਦੇ ਕਾਗਜ਼ ਲੈ ਆਉਣ, ਆਪਦੀਆਂ ਫਾਈਲਾਂ ਲੈ ਆਉਣ। ਇਹ ਜਿਹੜੇ ਵੱਡੇ ਆਪਦੇ ਅਫਸਰ ਲਿਆਉਣੇ ਨੇ ਉਹ ਨਾਲ ਲਿਆਉਣ, ਮੈਂ ਇਕੱਲਾ ਹੋਊਂਗਾ, ਕਾਗਜ਼ ਲੈ ਕੇ ਜਾਊਂਗਾ ਤੇ ਜਦ ਮਰਜ਼ੀ ਗੱਲ ਕਰ ਲੈਣਾ। ਹੁਣ ਦੂਜੀ ਗੱਲ, ਉਹ ਕਹਿੰਦੇ ਜੀ ਇਹ ਤਾਂ ਆਹ ਛੇ ਅੱਠ ਦਾ ਲੈਟਰ ਇਹਨਾਂ ਨੇ ਤੁਹਾਨੂੰ ਭੇਜਿਆ ਸੀ, ਜਦ ਤੁਸੀਂ ਮੈਨੂੰ ਭੇਜਿਆ ਮੈਂ ਸਾਰੇ ਪ੍ਰਿੰਟ ਕੱਢ ਲਏ ਕਿਉਂਕਿ ਉੱਥੋਂ ਪੜ੍ਹਨਾ ਉਂਝ ਔਖਾ ਹੋ ਜਾਂਦਾ ਹੈ। ਇਹ ਲੈਟਰ ਕੀ ਕਹਿੰਦਾ, ਇਹ ਕਾਹਦੇ ਵਾਸਤੇ ਹੈ?
ਇਹ ਇਹ ਹੈ ਕਿ ਇੱਕ ਬੰਦਾ ਕਹਿੰਦਾ ਜਾ ਕੇ ਕਿ ਜੀ ਮੈਂ ਐਨ ਆਰ I ਵੀ ਹਾਂ ਤੇ ਮੈਂ ਡੋਮੀਸਾਈਲ ਵੀ ਹਾਂ ਆਪਦੀ ਸਟੇਟ ਦਾ, ਤੇ ਮੈਂ ਐਨ ਆਰ I 'ਚ ਜਾਣਾ ਚਾਹੁੰਦਾ।
ਠੀਕ ਹੈ।
ਉਹ ਉਹਨੇ ਸੁਪਰੀਮ ਕੋਰਟ 'ਚ ਪਾਇਆ, ਸੁਪਰੀਮ ਕੋਰਟ ਕਿਹਾ ਠੀਕ ਹੈ, ਤੂੰ ਆਪਣੇ ਕਾਗਜ਼ ਦੇ, ਤੂੰ ਬਣ ਜਾ ਐਨ ਆਰ I, ਇਹ ਤੇਰੀ ਆਪਸ਼ਨ ਹੈ।
ਤੇਰੀ ਆਪਸ਼ਨ ਹੈ।
ਇਹ ਤਾਂ ਮਾਮਲਾ ਹੀ ਨਹੀਂ ਹੈਗਾ ਉਰੇ, ਉਰੇ ਤੇ ਮਾਮਲਾ ਹੈ ਨਹੀਂ। ਹੁਣ ਇਹਦੇ 'ਚ ਲਿਖਿਆ ਹੈ, should send their relevant documents, such candidates should send their relevant documents as mentioned below in support of their claim to change nationality from Indian to N R I. ਦੱਸੋ ਇਹ ਦੱਸੋ ਇਹ ਇਹਦੇ ਵਿੱਚ ਮੈਨੂੰ ਇਹ ਦੱਸਣ ਵੀ ਇਹ ਮਾਮਲਾ ਇੱਥੇ ਪੰਜਾਬ 'ਚ ਇੱਕ ਦਿਖਾਉਣ ਕਿੱਥੇ ਹੈ।
ਹਾਂ, ਉਹਦੇ ਕੋਲ ਦਸਤਾਵੇਜ਼
ਤੇ ਇਹਦਾ ਮਤਲਬ ਗਲਤ ਬਿਆਨੀ ਕਰ ਰਹੇ ਨੇ। ਉਹ ਸੱਤ ਪੇਜ ਦੀ ਚਿੱਠੀ ਦੇ ਦਿੱਤੀ ਜੀ, ਮਤਲਬ ਜਿਵੇਂ ਕੋਈ ਬੰਦਾ ਨਾ ਵੀ ਜਿਹਨੂੰ ਆਉਂਦਾ ਨਹੀਂ ਸਵਾਲ, ਉਹਨੂੰ ਊਂ ਹੀ ਕਾਗਜ਼ ਕਾਲੇ ਕਰ ਦਿੰਦਾ। ਉਹ ਕਹਿੰਦਾ ਜੀ ਮੈਂ ਤਾਂ ਵੀਹ ਪੇਜ ਲਿਖੇ ਨੇ, ਉਹਨੂੰ ਪਤਾ ਹੈ ਨਹੀਂ ਵੀ ਤਾਂ ਵੀਹ ਪੇਜ ਇੱਕ ਵੀ ਲਫ਼ਜ਼ ਨਹੀਂ ਠੀਕ ਲਿਖਿਆ, ਘੋਲ ਕੰਡੇ ਕਰੇ ਨੇ।
ਹਾਂ,
ਆ ਲਾਈਨ ਪੜ੍ਹੇ ਆ, ਮੈਂ ਮਾਰਕ ਕਰੀ ਆ, ਆ ਮੈਂ ਦਿਖਾਉਣਾ। ਹੱਦ ਹੈ, ਡਾਕਟਰ ਹੈ ਉਹ, ਸਿਆਣਾ ਬੰਦਾ ਹੈ, ਪੜ੍ਹਿਆ ਲਿਖਿਆ ਹੈ, ਐਨ ਜੀ ਓ ਚਲਾਉਂਦਾ ਰਿਹਾ ਹੈ, ਐਸੋਸੀਏਸ਼ਨ ਦਾ ਲੀਡਰ ਰਿਹਾ ਹੈ, ਕੋਈ ਐਂ ਨਹੀਂ ਹੈ ਵੀ ਉਹਨੂੰ ਪਤਾ ਨਹੀਂ ਹੈ, ਬਲਵੀਰ ਸਿੰਘ ਨੂੰ ਪਤਾ ਹੈ, ਫਿਰ ਵੀ ਉਹ ਇਸ ਤਰ੍ਹਾਂ ਕਰ ਰਿਹਾ। ਹੁਣ ਅਗਲੀ ਗੱਲ ਅਗਲੀ ਗੱਲ ਇਹ ਕਹਿੰਦੇ ਨੇ ਵੀ ਜੇ ਉੱਥੇ ਫਲਾਣਾ ਫੈਸਲਾ ਹੋ ਗਿਆ ਸੀ, ਫਲਾਣਾ ਹੋ ਗਿਆ ਸੀ, ਉਹਨਾਂ ਨੇ ਆਖਿਆ ਹੈ ਜੱਜਮੈਂਟ ਦਾ, ਇਹ ਜੱਜਮੈਂਟ ਦੇ ਆਧਾਰ ਤੇ ਆ।
ਜੱਜਮੈਂਟ ਵਾਲਾ।
ਇਹ ਆ ਜਿਹੜੀ ਜੱਜਮੈਂਟ ਹੈ ਨਾ, ਮੈਂ ਲਾਹੀ ਹੋਈ ਹੈ।
ਹੂੰ ਹੂੰ ਹੂੰ
ਇਹਦੇ ਇਹ ਪੀ ਏ ਨਾਮਦਾਰ ਦੀ ਗੱਲ ਕਰੀ ਹੈ। ਪੀ ਏ ਨਾਮਦਾਰ ਆਹ ਪਈ ਆ ਕਿਤਾਬ ਪੂਰੇ, ਉਹ ਲਾਲ ਦੀ ਕਿਤਾਬ ਪਈ ਹੈ, ਉਹਦੇ 'ਚ ਸਾਰੀਆਂ ਜੱਜਮੈਂਟਸ ਨੇ ਮੈਡੀਕਲ ਐਜੂਕੇਸ਼ਨ ਬਾਰੇ ਜਿਹੜੀਆਂ, ਔਰ ਪੀ ਏ ਨਾਮਦਾਰ ਦੇ ਬੇਸ ਦੇ ਉੱਤੇ ਈਵਨ ਜਿਹੜੀ ਆ ਫੀ ਕਮੇਟੀ ਬਣਾਈ ਸੀ ਸਰਕਾਰ ਨੇ, ਜਿਹਦਾ ਮੈਂ ਮੈਂਬਰ ਸੀ, ਉਹ ਮੈਂ ਪੀ ਏ ਇਨਾਮਦਾਰ ਹੀ ਕੋਟ ਕਰ ਕਰਕੇ ਅਸੀਂ ਸਾਡੀ ਕਮੇਟੀ ਨੇ ਉਹ ਕਰਿਆ।
ਹਾਂ, ਉਹਦੇ ਤੇ ਬਹੁਤ ਬਹਿਸ ਚੱਲਦੀ ਰਹੀ।
ਇਹ ਬਲਵੀਰ ਸਿੰਘ ਨੇ ਤਾਂ ਸ਼ਾਇਦ ਪੜ੍ਹੀ ਵੀ ਨਾ ਹੋਵੇ ਉਹ, ਕਿਉਂਕਿ ਇਹਨੇ ਇਹ ਤਾਂ ਮਿਨਿਸਟਰ ਹੈ, ਮਿਨਿਸਟਰ ਨੂੰ ਪੜ੍ਹਨ ਦੀ ਕੀ ਲੋੜ ਹੈ, ਤੇ ਸਾਨੂੰ ਤਾਂ ਪੜ੍ਹਨਾ ਪਊਗਾ। ਸੋ ਇਸ ਕਰਕੇ ਇਹਦੇ ਵਿੱਚ ਲਿਖਿਆ ਹੈ ਵੀ ਜਿਹੜੇ ਤੁਹਾਡੇ ਰੂਲ ਨੇ ਉਹਨੂੰ ਪ੍ਰੋਪਰਲੀ ਡਿਫਾਈਨ ਕਰੋ, ਠੀਕ ਹੈ। ਉਹ ਡਿਫਾਈਨ ਕਰਦੇ ਉਹਨਾਂ ਨੇ ਆਖਿਆ, ਮੱਧ ਪ੍ਰਦੇਸ਼ ਦਾ ਇੱਕ ਕੇਸ ਹੈ, ਉਹ ਕਹਿੰਦੇ ਜੀ ਸਾਡੇ ਤਾਂ ਹੁਣ ਡੇਟ ਹੀ ਲੰਘ ਗਈ। ਉਹਨਾਂ ਨੇ ਆਖਿਆ ਵੀ ਹੁਣ ਤੀਹ ਤੀਹ ਅਕਤੂਬਰ ਸਤੰਬਰ ਤੱਕ ਇਹ ਦਾਖਲੇ ਹੁੰਦੇ ਨੇ, ਤੇ ਉਹਨਾਂ ਨੇ ਰਿਲੈਕਸੇਸ਼ਨ ਦਿੱਤੀ ਵੀ ਕੋਈ ਗੱਲ ਨਹੀਂ, ਤੁਸੀਂ ਐਨ ਆਰ I ਦੇ ਦਾਖਲੇ ਕਰ ਲਓ ਇੰਨੇ ਦਿਨਾਂ 'ਚ, ਹੋਰ ਜੇ ਤੁਹਾਡੇ ਦਾਖਲੇ ਨਾ ਹੋਏ ਫਿਰ ਵੀ ਸੀਟਾਂ ਨਾ ਭਰੀਆਂ, ਫਿਰ ਤੁਸੀਂ ਸਰਕਾਰ ਨੂੰ ਆਪਦੀ ਫੀਸ ਬਾਰੇ ਗੱਲ ਕਰ ਲਿਓ। ਇਹ ਕਿੱਥੇ ਮਾਮਲਾ, ਇਹ ਪੰਜਾਬ ਦਾ ਮਾਮਲਾ ਹੈ? ਮਤਲਬ ਇਹ ਹੋਰ ਗੁੰਮਰਾਹ ਕਰਨਾ ਕੀ ਹੁੰਦਾ?
ਹੂੰ ਹੂੰ
ਇਹ ਇਹ ਕਾਗਜ਼ ਬਲਵੀਰ ਸਿੰਘ ਦੇ ਭੇਜੇ ਹੋਏ ਨੇ ਨਾ ਤੁਹਾਨੂੰ, ਇਹ ਮੈਂ ਪ੍ਰਿੰਟ ਕੱਢੇ ਨੇ, ਇਹਨਾਂ ਦੇ ਉੱਤੇ ਕਰ ਲੈ ਬਹਿਸ।
ਹਾਂਜੀ, ਹਾਂ, ਬਿਲਕੁਲ।
ਜੇ ਹੋਰ ਕੋਈ ਕਾਗਜ਼ ਉਹਨੇ ਆਪਦੀ ਫਾਈਲ ਨਹੀਂ ਦਿਖਾਉਣੀ, ਜਿਹੜੀ ਉਹਨੇ ਜੁਲਾਈ 'ਚ ਮੀਟਿੰਗਾਂ ਕਰੀਆਂ, ਜਿਹੜੀ ਪਹਿਲਾਂ ਇੱਕ ਵਾਰੀ ਰਿਜੈਕਟ ਕਰੀ ਇਹੀ ਪਾਲਿਸੀ ਇਸੇ ਸਰਕਾਰ ਨੇ ਐਸੇ ਸੈਸ਼ਨ 'ਚ, ਉਹ ਨਹੀਂ ਦਿਖਾਉਣੀਆਂ ਨਾ ਦਿਖਾਉਣ। ਆਹ ਕਾਗਜ਼ਾਂ ਨਹੀਂ ਕਰਦੇ ਡਿਸਕਸ, ਆਪਾਂ ਕੋਈ ਲੁਕੋ ਰੱਖਦੇ ਹਾਂ, ਆਪਾਂ ਕੋਈ ਗੁੜ 'ਚ ਬੁੱਕ ਬੁੱਕ 'ਚ ਗੁੜ ਪਾਉਂਦੇ ਹਾਂ। ਹੁਣ ਤੀਜੀ ਗੱਲ ਤੀਜੀ ਗੱਲ ਕਹਿੰਦੇ ਜੀ ਰਿਟ ਪਈ ਹੋਈ ਸੀ, ਆਹ ਰਿਟ ਹੈ, ਇਹ ਆ ਮੈਂ ਰਿਟ ਡਾਊਨਲੋਡ ਕਰੀ ਹੋਈ ਹੈ, ਠੀਕ ਹੈ।
ਹਾਂ,
ਇਹ ਰਿਟ ਦੇ ਵਿੱਚ ਬੰਦਾ ਕਹਿੰਦਾ, ਇਹ ਪਾਈ ਹੈ ਚੌਦਾਂ ਅੱਠ ਦੋ ਹਜ਼ਾਰ ਚੌਵੀ ਨੂੰ, ਉਹਦਾ ਵਕੀਲ ਆ ਗੌਰਵ ਰਾਣਾ, ਅਦਿੱਤਿਆ ਜੀਤ ਸਿੰਘ ਚੱਢਾ।
ਠੀਕ ਹੈ। ਇਹ ਤਾਜ਼ਾ ਹੀ ਹੈ, ਚੌਦਾਂ।
ਤਾਜ਼ੀ ਰਿਟ ਹੈ ਚੌਦਾਂ ਅਗਸਤ ਦੀ, ਸੋਲਾਂ ਅਗਸਤ ਦਾ ਇਹਦੇ ਚ ਆਰਡਰ ਹੈ। ਤੇ ਉਹਨੇ ਕਿਹਾ ਕਿ ਜੀ ਤੁਸੀਂ ਆਪਦੇ ਜਿਹੜੀ ਨੋਟੀਫਿਕੇਸ਼ਨ ਜਾਰੀ ਕਰੀ ਹੈ, ਯੂਨੀਵਰਸਿਟੀ ਨੇ ਪ੍ਰੋਸਪੈਕਟ ਜਾਰੀ ਕਰਿਆ ਹੈ, ਉਹ 'ਚ N R I oblique children of N R I ਆ ਲਿਖਿਆ ਹੋਇਆ ਆ, ਪੜ੍ਹ ਲਓ ਜਿਹਨੇ ਉਤਲੀ ਲਾਈਨ ਆ ਪਹਿਲੀ, ਇਹ ਰਿਟ ਦਾ ਪਾਰਟ ਹੈ, ਉਹਨਾਂ ਦੇ ਭੇਜੇ ਹੋਏ ਕਾਗਜ਼ਾਂ 'ਚੋਂ ਡਾਊਨਲੋਡ ਕਰਿਆ ਮੈਂ ਇਹ ਵੀ ਇਹ N R I oblique children of N R I ਲਿਖਣ ਦੀ ਬਜਾਏ ਤੁਸੀਂ ਨਾਲ ਲਿਖੋ sponsored by N R I, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਵੀ ਹੋਣ, ਭੈਣ ਭਾਈ, ਚਾਚੇ ਤਾਏ, ਮਾਮੇ ਮਾਸੀਆਂ, ਨਾਨਾ ਦਾਦਾ, ਯਾਨੀ ਕਿ grand children, great grand children. ਇਹ ਹੈ। ਉਹ ਨੋਟੀਫਿਕੇਸ਼ਨ ਕਰੀ ਨਹੀਂ। ਹੁਣ ਇੱਕ ਹੋਰ ਨੇ ਪਾਇਆ, ਉਹ ਕਹਿੰਦਾ ਜੀ ਤੁਸੀਂ ਚਾਚੇ ਤਾਇਆਂ ਦੇ ਜਿਹੜੇ ਭਰਾ ਉਹ ਨੇ ਕਜ਼ਨ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਤਾਂ ਕਹਿਤਾ ਵੀ ਉਹ ਐਨ ਆਰ ਆਈ ਦੇ ਵਾਸਤੇ ਸਪਾਂਸਰ ਹੋ ਸਕਦੇ ਨੇ, ਸਕਾ ਭਰਾ ਭੈਣ ਹੋ ਨਹੀਂ ਸਕਦਾ। ਇਹਦਾ ਮਤਲਬ ਜਿਹੜੀ ਨੋਟੀਫਿਕੇਸ਼ਨ ਕਰੀ ਹੈ, ਡੀ ਆਰ ਐਮ ਈ ਤੋਂ ਲੈ ਕੇ ਸੈਕਟਰੀ ਤੋਂ ਲੈ ਕੇ ਮਿਨਿਸਟਰ ਤੋਂ ਲੈ ਕੇ ਇਹ ਚੀਫ ਮਿਨਿਸਟਰ ਤੱਕ ਜਾਂਦੀ ਹੈ ਨੋਟੀਫਿਕੇਸ਼ਨ। ਇੱਕ ਵੀ ਲਾਈਨ ਅਸੀਂ ਚੀਫ ਮਿਨਿਸਟਰ ਦੇ ਸਾਈਨਾਂ ਤੋਂ ਬਿਨਾਂ ਬਦਲ ਨਹੀਂ ਸਕਦੇ।
ਅੱਛਾ, ਇਹਦੇ ਵਿੱਚ ਭੈਣ ਭਰਾ ਹੈ ਹੀ ਨਹੀਂ,
ਹੈ ਹੀ ਨਹੀਂ, ਸਕੇ ਭੈਣ ਭਰਾ ਛੱਡ ਤੇ ਕਜ਼ਨ ਹੈਗੇ ਨੇ।
ਕਜ਼ਨ ਹੈਗੇ ਨੇ।
ਆ ਆ ਇਹ ਬਲਬੀਰ ਸਿੰਘ ਦਾ ਮਹਿਕਮਾ ਆ ਕੁਛ ਕਰ ਰਿਹਾ। ਇਹ ਪੁੱਛਦੇ ਵੀ ਭਾਈ ਸਾਡੀ ਇੰਨੀ ਬੇਇੱਜ਼ਤੀ ਕਿਉਂ ਕਰਾਉਂਦੇ ਹੋ? ਇਹਦਾ ਬਾਰੇ ਇਹਨੇ ਵੀ ਨਹੀਂ ਪੜ੍ਹੀ। ਨੋਟੀਫਿਕੇਸ਼ਨ ਜ਼ਰੂਰੀ ਆ। ਮੈਂ ਇੱਕ ਛੋਟੀ ਜਿਹੀ ਨੋਟੀਫਿਕੇਸ਼ਨ ਦੀ ਗੱਲ ਦੱਸ ਦਿੰਦਾ, ਨੋਟੀਫਿਕੇਸ਼ਨ 'ਚ ਜ਼ਿੰਮੇਵਾਰੀ ਕੀ ਹੁੰਦੀ ਆ, ਇਹਨਾਂ ਦਾ ਸੈਕਟਰੀ ਦੱਸ ਦੇਵੇ। ਇੱਕ ਨੋਟੀਫਿਕੇਸ਼ਨ ਕਰੀ ਤੇ ਉਹਦੇ ਵਿੱਚ ਇੱਕ ਬਦਲਾਅ ਕਰਿਆ ਸੀ, ਬਦਲਾਅ ਕਰਿਆ ਤੇ ਮੈਨੂੰ ਤਾਂ ਪਤਾ ਨਹੀਂ ਸੀ ਵੀ ਫਾਈਲ 'ਤੇ ਕੀ ਲਿਖਿਆ। ਬਦਲਾਅ ਕਰਿਆ, ਉਹ ਚੈਲੰਜ ਹੋ ਗਿਆ ਕੋਰਟ 'ਚ। ਜੇ ਕੋਰਟ ਚੈਲੰਜ ਹੋ ਗਿਆ, ਸਰਕਾਰੀ ਫਾਈਲ ਨੰਬਰ ਦੀ। ਮੈਂ ਹੈਰਾਨ ਰਹਿ ਗਿਆ, ਅਸੀਂ ਕੇਸ ਜਿੱਤ ਗਏ। ਉਹਦੇ ਉੱਤੇ ਰਤਨ ਸਾਹਿਬ ਸੀਗੇ ਸੈਕਟਰੀ, ਉਹਨਾਂ ਨੇ ਜਦ ਸੀ ਐਮ ਸਾਹਿਬ ਨੂੰ ਫਾਈਲ ਭੇਜੀ, ਮਿਨਿਸਟਰ ਸਾਹਿਬ ਨੂੰ, ਤੇ ਨਾਲ ਸੀ ਐਮ ਨੂੰ ਮਾਰਕ ਕਰਨੀ ਹੁੰਦੀ ਹੈ ਵੀ ਸੀ ਐਮ ਤੱਕ ਜਾਣੀ ਹੈ।
ਅੱਛਾ, ਬਿਲਕੁਲ
ਉੱਤੇ ਲਿਖਿਆ ਮਾਨਯੋਗ ਸੀ ਐਮ ਆ ਫਲਾਣੇ ਪੇਜ ਤੇ ਆ ਥੱਲੇ ਲਿਖਿਆ ਜਿਹੜਾ ਸੀ ਉੱਥੇ ਉਹ ਇਹ ਪਾਇਆ, ਇਹ ਨਵਾਂ ਪਾਇਆ, ਇਹਨੂੰ ਵਿਸ਼ੇਸ਼ ਕਰਕੇ ਪ੍ਰਵਾਨਗੀ ਦੇ ਦੇਣ ਜਾਂ ਰੱਦ ਕਰ ਦੇਣ। ਹੁਣ ਉਹਨਾਂ ਨੇ ਪ੍ਰਵਾਨਗੀ ਦੇਤੀ। ਜਦ ਅਸੀਂ ਹਾਈ ਕੋਰਟ 'ਚ ਫਾਈਲ ਦਿਖਾਈ ਤੇ ਜੱਜ ਸਾਹਿਬ ਕਹਿੰਦੇ ਮਿਸਟਰ ਚੀਫ ਮਿਨਿਸਟਰ ਤੱਕ ਫਾਈਲ ਗਈ ਹੈ, ਸਰਕਾਰ ਨੂੰ ਹੱਕ ਹੈ, ਪੂਰਾ ਲਿਖਿਆ ਹੋਇਆ, ਹੋਰ ਤੁਸੀਂ ਕੀ ਚਾਹੁੰਦੇ ਹੋ? ਅਗਲਿਆਂ ਦਾ ਕੇਸ ਡਿਸਮਿਸ ਕਰਤਾ। ਯਾਨੀ ਕਿ ਐ ਐ ਨਹੀਂ ਵੀ ਲੁਕੋ ਰੱਖਣਾ ਹੁੰਦਾ, ਅਸੀਂ ਦੱਸਣਾ ਵੀ ਅਸੀਂ ਆਹ ਕਰ ਰਹੇ ਹਾਂ, ਕਿਉਂਕਿ ਕਹਿਣਾ ਤਾਂ ਮਹਿਕਮੇ ਨਹੀਂ ਹੈ, ਮੁੱਖ ਮੰਤਰੀ ਨੂੰ ਥੋੜ੍ਹਾ ਸੁਪਨਾ ਆਉਂਦਾ।
ਬਿਲਕੁਲ।
ਅਸੀਂ ਦੱਸਣਾ ਵੀ ਅਸੀਂ ਆਹ ਕਰ ਰਹੇ ਹਾਂ, ਤੁਸੀਂ ਫੈਸਲਾ ਕਰਨਾ, ਤੁਸੀਂ ਫੈਸਲਾ ਕਰੋ ਵੀ ਇਹ ਕਰਨਾ ਜਾਂ ਨਹੀਂ ਕਰਨਾ।
ਹੂੰ ਹੂੰ ਹੂੰ।
ਭਾਵੇਂ ਜ਼ੁਬਾਨੀ ਗੱਲ ਵੀ ਹੋ ਗਈ ਹੋਵੇ ਤਾਂ ਵੀ ਅਸੀਂ ਲਿਖਦੇ ਹਾਂ, ਐ ਨਹੀਂ ਹੈ,
ਹਾਂ, ਰਿਕਾਰਡ, ਈਵਨ ਟੈਲੀਫੋਨ ਕਨਵਰਸੇਸ਼ਨ ਵੀ ਰਿਕਾਰਡ ਕਰਦੇ ਵੀ ਉਹਨਾਂ ਦੇ ਨਾਲ ਆਹ ਗੱਲ ਹੋਈ ਅੱਜ।
ਅਸੀਂ ਰਿਕਾਰਡ ਕਰਦੇ ਹਾਂ, ਹਾਂ ਵੀ ਤੁਸੀਂ ਆਹ ਗੱਲ ਕਹੀ ਸੀ, ਅਸੀਂ ਤਾਂ ਕਰ ਰਹੇ ਹਾਂ। ਸੋ ਇਸ ਕਰਕੇ ਇਹ ਜਿਹੜੀ ਜ਼ਿੰਮੇਵਾਰੀ ਹੈ ਬਲਬੀਰ ਸਿੰਘ ਦੀ ਜ਼ਿਆਦਾ ਹੈ, ਕਿਉਂਕਿ ਮੰਤਰੀ ਤੋਂ ਬਾਅਦ ਮੁੱਖ ਮੰਤਰੀ ਕੋਲ ਜਾਂਦੀ ਹੈ ਫਾਈਲ। ਮੰਤਰੀ ਹੁਣ ਡਾਕਟਰ ਹੈ, ਉਹਨੂੰ ਤਾਂ ਬਿਲਕੁਲ ਹੀ ਪਤਾ ਹੋਣਾ ਚਾਹੀਦਾ, ਐਮ ਡੀ ਹੈ, ਕੋਈ ਐਂ ਤਾਂ ਹੈ ਨਹੀਂ ਵੀ ਸਧਾਰਨ ਬੰਦਾ, ਔਰ ਉਹ ਤਜਰਬਾ ਬੜਾ ਜਾਂ ਹੁੰਦਾ ਕੋਈ ਨਵਾਂ ਹੋਵੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ, ਇਸ ਤੋਂ ਅੱਗੇ ਇਹਦੇ ਵਿੱਚ ਕੀ ਹੈ, ਹੁਣ ਇਹਦੇ ਵਿੱਚ ਇਹਨਾਂ ਦਾ ਇਹ ਜੀ ਬੋਲਿਆ ਨਹੀਂ, ਉੱਥੇ ਮਾਨਯੋਗ ਹਾਈ ਕੋਰਟ ਨੇ ਪੁੱਛਿਆ ਵੀ ਦੱਸੋ ਤੁਹਾਡਾ ਇਸ ਦੇ ਉੱਤੇ ਚੌਦਾਂ ਨਹੀਂ, ਏਜੀ ਨੂੰ ਚੁੱਪ ਕਰਾਤਾ, ਕਿਉਂਕਿ ਏਜੀ ਪਹਿਲੀ ਮੀਟਿੰਗ 'ਚ ਆਪ ਹਾਜ਼ਰ ਸੀ ਜਦ ਇਹ ਉਹ ਨੋਟੀਫਿਕੇਸ਼ਨ ਕਰਨ ਲੱਗੇ ਸੀ।
ਹੂੰ ਅੱਛਾ, ਓਕੇ।
ਇਸ ਤੋਂ ਪਹਿਲਾਂ ਹੀ ਇਹ ਪਵਾਈ ਗਈ ਰਿਟ ਹੈ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ।
ਹੂੰ ਹੂੰ
ਇਹ ਕਿਸੇ ਦਲਵੀਰ ਸਿੰਘ ਨੇ ਪਾਈ ਹੈ, ਦਲਵੀਰ ਸਿੰਘ ਦਾ ਆਹ ਹੁਣ ਇਹ ਆਰਡਰ ਹੈ।
ਹੂੰ
ਇਹ ਆਰਡਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨੇ Saurabh Khurana learned additional advocate general ਉੱਥੇ ਹਾਜ਼ਰ ਸੀ ਇਹਨਾਂ ਦਾ, ਉਹਨੇ ਨੋਟਿਸ ਦੀ ਕਾਪੀ ਲੈ ਲਈ ਹੈ, ਉਹਨੇ ਕੋਈ ਆਰਗੂ ਨਹੀਂ ਕਰਿਆ ਕਿ ਜੀ ਇਹਦੀ ਲੋੜ ਨਹੀਂ ਹੈ, ਇਹ ਗਲਤ ਕਹਿ ਰਿਹਾ ਹੋਰ ਹੈ। ਪਰ ਇਹਦੇ 'ਚ ਇਸ਼ੂ ਕੀ ਹੈ? ਇਸ਼ੂ ਤਾਂ ਇਹੀ ਹੈ ਨਾ ਵੀ ਤੁਸੀਂ ਭੈਣ ਭਰਾਵਾਂ ਦੇ ਨਾਲ ਪਾਓ।
ਹੂੰ ਹੂੰ
ਇਹ ਤਾਂ ਇਹ ਇਸ਼ੂ ਤਾਂ ਇਹਨਾਂ ਨੇ ਇਸ ਨੋਟੀਫਿਕੇਸ਼ਨ ਦਾ ਹੀ ਨਹੀਂ ਜਿਹੜੀ ਆਪਾਂ ਨੋਟੀਫਿਕੇਸ਼ਨ ਡਿਸਕਸ ਕਰ ਰਹੇ ਹਾਂ। ਆਪਾਂ ਤਾਂ ਕਰ ਰਹੇ ਹਾਂ ਕਿ ਐਨ ਆਰ ਆਈ ਸੀਟਾਂ ਜਿਹੜੀਆਂ ਖਾਲੀ ਬਚ ਗਈਆਂ ਹੁਣ, ਉਹ ਆਲ ਇੰਡੀਆ ਲੈਵਲ ਤੋਂ ਨਹੀਂ ਭਰਨੀਆਂ।
ਹਾਂ,
ਉਹਦੇ 'ਚ ਐਨ ਆਰ ਆਈ ਕੌਣ ਆ ਕੌਣ ਨਹੀਂ, ਇਹਦਾ ਤਾਂ ਸਾਡਾ ਝਗੜਾ ਹੀ ਨਹੀਂ ਹੈ।
ਵੀ ਜਿਹੜੀਆਂ ਪਹਿਲਾਂ ਉਹ ਜਨਰਲ ਨੂੰ ਵਾਪਸ ਆ ਜਾਂਦੀਆਂ ਸੀ, ਹੁਣ ਤੁਸੀਂ ਉਹ ਖੋਲ੍ਹਤੀਆਂ,
ਉਹ ਉਹ ਖੋਲ੍ਹਤੀਆਂ ਤੇ ਉਹਦੇ ਨਾਲ ਜਨਰਲ ਕੈਟਾਗਰੀ ਨੂੰ ਨੁਕਸਾਨ ਹੋ ਗਿਆ, ਪੰਜਾਬ ਨੂੰ ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ ਪੰਜਾਬ ਨੂੰ, ਨੁਕਸਾਨ ਹੋ ਗਿਆ ਪੰਜਾਬ ਦੇ ਸਟੂਡੈਂਟ ਨੂੰ।
ਜਨਰਲ ਕੈਟਾਗਰੀ ਵੀ ਛੱਡੋ, ਪੰਜਾਬ ਨੂੰ ਨੁਕਸਾਨ ਹੋ ਗਿਆ ਕਿਉਂਕਿ ਪੰਜਾਬ ਦੇ ਕੋਟੇ ਦੀਆਂ ਸੀਟਾਂ ਨੇ ਉਹ, ਬਾਕੀ ਸਟੇਟ ਵਾਲਾ ਤਾਂ ਸਾਨੂੰ ਕੋਈ ਦਿੰਦਾ ਨਹੀਂ। ਸੋ ਇਸ ਕਰਕੇ ਸਵਾਲ ਤਾਂ ਇੱਥੇ ਸੀਟਾਂ ਸ਼ਿਫਟ ਕਰਨ ਦਾ, ਇਹ ਕਹਾਣੀਆਂ ਸਾਨੂੰ ਪਾਈ ਵੀ ਐਨ ਆਰ ਆਈ ਕਿਵੇਂ ਫੈਸਲਾ ਕਰ, ਇਹ ਤਾਂ ਕਿਸੇ ਨੇ ਸਵਾਲ ਹੀ ਨਹੀਂ ਕਰਿਆ ਇਹਨਾਂ ਤੇ।
ਹੂੰ ਹੂੰ ਹੂੰ
ਤੇ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਕਰੀ ਉਹਦੇ 'ਚ ਕੜੀ ਕੋਡੀ ਹੋਈ ਆ, ਉਹ 'ਚ ਸਕੇ ਭੈਣ ਭਰਾ ਛੱਡ ਕੇ ਚਾਚੇ ਤਾਇਆਂ ਦੇ ਜਵਾਕ ਪਾਤੇ। ਸੋ ਇਹ ਇਹ ਜਿਹੜੀ ਹੈ,
ਉਹ ਕਹਿੰਦੇ ਉਹ ਕਿਉਂ ਨਹੀਂ ਪਾਏ? ਕਹਿੰਦੇ ਚੱਲ ਉਹ ਪਾ ਦਿੰਦੇ ਆ ਜੀ, ਇਹ ਰਹਿਣ ਦਿੰਦੇ ਆ ਫਿਰ ਹੈਂ
ਨਹੀਂ ਨਹੀਂ ਹੁਣ ਕਹਿੰਦੇ ਹੁਣ ਅਮੈਂਡਮੈਂਟ ਕਰਨਗੇ ਕਿਤੇ ਨਾ ਕਿਤੇ। ਜਿਹੜਾ ਬੰਦਾ ਬਾਰ-ਬਾਰ ਨੋਟੀਫਿਕੇਸ਼ਨ ਕਰਕੇ ਅਮੈਂਡਮੈਂਟ ਕਰੇ, ਇਹਦਾ ਮਤਲਬ ਉਹ ਬਿਲਕੁਲ ਜਿਹੜਾ ਜਵਾਕ ਨਾ ਬਾਰੀ ਕਦੇ ਲਿਖ ਲਿਆ, ਕੱਟ ਲਿਆ, ਲਿਖ ਲਿਆ, ਕੱਟ ਲਿਆ, ਲਿਖ ਲਿਆ, ਕੱਟ ਲਿਆ, ਸਮਝੋ ਵੀ ਨਲਾਇਕ ਹੈ, ਕਹਿਣਾ ਔਖਾ ਲਫ਼ਜ਼ ਏ। ਬਾਰ-ਬਾਰ ਕਿਉਂ ਹੈ? ਸਾਡੇ ਇੱਕ ਸਰਜਨ ਹੁੰਦਾ, ਮੈਂ ਥੋੜ੍ਹੀ ਜਿਹੀ ਗੱਲ ਦੱਸਦਾ, ਉਹਨੇ ਰੋਜ਼ ਹੀ ਆ ਜਾਣਾ ਐਂ ਤੇ ਥੋੜ੍ਹਾ ਜਿਹਾ ਹੋਰ ਖੋਲ੍ਹ ਲੈਣਾ, ਥੋੜ੍ਹਾ ਜਿਹਾ ਹੋਰ ਖੋਲ੍ਹ ਲੈਣਾ। ਫਿਰ ਇਹਨੂੰ ਮੈਂ ਉਦੋਂ ਤਾਂ ਜਿੱਪ ਲੱਗਦੀ ਨਹੀਂ ਸੀ, ਹੁਣ ਤਾਂ ਜਿੱਪ ਵੀ ਲਾ ਦਿੰਦੇ ਹਾਂ। ਮੈਂ ਉਹਨੂੰ ਕਿਹਾ, ਮੈਂ ਵਰਮਾ ਸਾਹਿਬ ਐ ਕਰੋ, ਇੱਥੇ ਇੱਕ ਜਿੱਪ ਲਵਾ ਲਓ, ਰੋਜ਼ ਹੀ ਉੱਥੇ ਵਾਰਡ 'ਚ ਹੀ ਧੋ ਦਿਆ ਕਰੋ ਖੋਲ੍ਹ ਕੇ। ਰੋਜ਼ ਹੀ ਤੁਸੀਂ ਬਾਰ-ਬਾਰ ਤੁਸੀਂ ਆ ਰਹੇ ਹੋ, ਤੁਸੀਂ ਕੀ ਕਰਦੇ ਹੋ? ਹੁਣ ਆਹ ਲਓ ਆਰਡਰ, ਇਹ ਜੀ ਚੁੱਪ ਰਿਹਾ ਇਹਨਾਂ ਦਾ। ਹਾਈ ਕੋਰਟ ਨੇ ਫਿਰ ਸਿਆਣਪ ਕਰੀ ਹੋਈ ਆ ਬਹੁਤ ਜ਼ਿਆਦਾ। ਹਾਈ ਕੋਰਟ ਨੇ ਇਕੁਇਟੀ ਮੇਨਟੇਨ ਕਰੀ ਹੈ। ਹਾਈ ਕੋਰਟ ਨੇ ਆਖਿਆ ਹੈ, ਆਹ ਲਾਈਨ ਮੈਂ ਪਾਈ ਹੋਈ ਹੈ, ਹਾਈ ਕੋਰਟ ਨੇ ਕਿਹਾ ਵੀ ਸੋਲਾਂ ਅੱਠ ਨੂੰ ਇਹ ਕਾਉਂਸਲਿੰਗ 'ਚ ਪਾਰਟੀਸਪੇਟ ਕਰਿਆ, ਇੱਕ ਵਿਅਕਤੀ ਵਾਸਤੇ ਹੈ ਇਹ, ਜਨਰਲ, ਇਹ ਐ ਨਹੀਂ ਵੀ ਦੋ ਸੌ ਸੀਟਾਂ ਵਾਸਤੇ, ਇਹ ਇੱਕ ਵਿਅਕਤੀ ਵਾਸਤੇ ਹੈ।
ਬਿਲਕੁਲ,
ਔਰ ਵਿਅਕਤੀ ਕੀ ਹੈ? ਉਹ ਕਹਿੰਦਾ ਮੇਰਾ ਤੁਸੀਂ ਐਨ ਆਰ ਆਈ ਮੰਨ ਲਓ ਮੈਨੂੰ, ਇਹ ਨਹੀਂ ਹੈ ਵੀ ਮੈਂ ਆਲ ਇੰਡੀਆ ਨਾ ਮੈਨੂੰ ਐਨ ਆਰ ਆਈ ਮੰਨ। ਹੁਣ ਉਹਦੇ ਵਿੱਚ ਇਹਨਾਂ ਨੇ ਕਿਹਾ ਕੋਰਟ ਨੇ, ਮਾਨਯੋਗ ਨੇ, ਵੀ ਇਹਦੀ ਤੁਸੀਂ ਕਾਉਂਸਲਿੰਗ ਤਾਂ ਕਰੋਗੇ ਪਰ ਉਹਦਾ ਰਿਜ਼ਲਟ ਨਹੀਂ ਕੱਢੋਗੇ ਜਿੰਨਾ ਚਿਰ ਅਸੀਂ ਫੈਸਲਾ ਨਹੀਂ ਕਰਦੇ।
ਓਕੇ।
ਇੱਕ ਤਾਂ ਇਹ ਰੋਕ ਲਾਤੀ। ਇਹਦੋਂ ਅੱਗੇ ਕਈ ਵਾਰ ਉਹ ਕਹਿੰਦਾ ਜੀ ਦੇਖੋ ਉਦੋਂ ਤੁਸੀਂ ਮੈਨੂੰ ਅਲਾਓ ਕਰਤਾ, ਮੇਰੀ ਉਦੋਂ ਸਿਲੈਕਸ਼ਨ ਹੋ ਗਈ, ਕੋਰਟ ਨੇ ਮੈਨੂੰ ਇਜਾਜ਼ਤ ਦੇ ਦਿੱਤੀ, ਹੁਣ ਕੋਰਟ ਮੇਰੇ ਹੱਕ 'ਚ ਕਰੇ। ਕੋਰਟ ਨੇ ਥੱਲੇ ਲਿਖਤਾ ਕੀ ਲਿਖਿਆ ਹੈ? The petitioner shall not derive any equity from this order. ਇਸ ਆਰਡਰ ਕਰਕੇ, ਅੰਤਰਮ ਹੁਕਮ ਕਰਕੇ ਪਟੀਸ਼ਨਰ ਕੋਈ ਇਹ ਕੱਲ੍ਹ ਨੂੰ ਨਹੀਂ ਕਹਿ ਸਕੇਗਾ ਵੀ ਮੈਨੂੰ ਜੀ ਇਹਦਾ ਫਾਇਦਾ ਦਿਓ। ਇਹ ਕਹਿੰਦੇ ਅਸੀਂ ਜਨਰਲਾਈਜ਼ ਕਰਦੇ ਹਾਂ ਇਹੀ ਜਿਹੀ ਗੱਲ ਨੂੰ, ਔਰ ਇਹ ਵੀ ਉਲਟੇ ਪਾਸੇ ਜਾ ਕੇ। ਸੋ ਮੇਰੀ ਸਿਰਫ ਬੇਨਤੀ ਇੰਨੀ ਹੈ, ਮੈਡੀਕਲ ਪ੍ਰੋਫੈਸ਼ਨ ਬਹੁਤ ਹੀ ਉਹ ਹੈ, ਔਰ ਬਲਵੀਰ ਸਿੰਘ ਨੇ ਇੱਕ ਗੱਲ ਚਾਹੇ ਤੁਹਾਨੂੰ ਆਪਦੇ ਜਸਟੀਫਿਕੇਸ਼ਨ 'ਚ ਕਹੀ ਹੈ, ਇੱਕ ਗੱਲ ਕਹਿ ਕੇ ਵੀ ਹਾਂ ਇੱਥੇ ਬੜਾ ਸੋਹਣਾ ਰੈਗੂਲੇਟਡ ਸੀ, ਹੁਣ ਅਸੀਂ ਤੋੜ ਰਹੇ ਹਾਂ। ਇਹ ਤਾਂ ਮੰਨਿਆ ਹੀ ਹੈ ਤੁਹਾਡੇ ਸਾਹਮਣੇ, ਤੁਹਾਨੂੰ ਕਹਿ ਕੇ ਗਿਆ ਵੀ ਜੀ ਸਾਡਾ ਸਖਤ ਸੀ। ਸਖਤ ਨਹੀਂ ਸੀ ਸਾਡਾ, ਅਸੀਂ ਹੇਰਾਫੇਰੀ ਨਹੀਂ ਹੋਣ ਦਿੰਦੇ ਸੀ ਉਰੇ ਪੰਜਾਬ 'ਚ। ਇਹ ਤਾਂ ਨਹੀਂ, ਮੈਨੂੰ ਤਾਂ ਅਠਾਰਾਂ ਸਾਲ ਹੋ ਗਏ ਛੱਡੇ ਨੂੰ, ਜੇ ਮੈਨੂੰ ਅਠਾਰਾਂ ਸਾਲ ਹੋ ਗਏ ਇਹਦਾ ਮੈਂ ਮੈਂ ਚਲਾ ਗਿਆ, ਫਿਰ ਵੀ ਹੇਰਾਫੇਰੀ ਤਾਂ ਹੋ ਨਹੀਂ ਰਹੀ ਸੀ।
ਹਾਂ ਬਿਲਕੁਲ,
ਸੋ ਪੰਜਾਬ ਦਾ ਇੱਕ ਪੁਖਤਾ ਸਿਸਟਮ ਬਣਿਆ ਹੋਇਆ ਸੀ, ਇਹਨਾਂ ਨੇ ਆ ਕੇ ਉਹ ਤੋੜਿਆ, ਕਿਉਂਕਿ ਇਹ ਤਾਂ ਵਿਸ਼ਵਾਸ ਹੀ ਨਹੀਂ ਰੱਖਦੇ ਸਿਸਟਮ 'ਤੇ ਨਾ। ਇਹ ਤੋੜਨ ਦਾ ਆਪ ਹੀ ਮੰਨੀ ਜਾਂਦਾ ਵੀ ਅਸੀਂ ਜੇ ਤੋੜਤਾ ਹੁਣ, ਕਿਉਂ? ਕਿਉਂਕਿ ਅਸੀਂ ਇਹ ਕਰਨਾ। ਪਰ ਤੋੜਦੇ ਤੋੜਦੇ ਨਾਲ ਜੈ ਜਾਂਦੀ ਪੰਜਾਬ ਦੀ ਕਰਤੀ। ਪੰਜਾਬ ਦੇ ਕਿੰਨੀਆਂ ਹੀ ਸੀਟਾਂ ਘਟ ਗਈਆਂ, ਸੀਟਾਂ ਦਾ ਦੋ ਦੋ ਕਰੋੜ ਮੁੱਲ ਹੈ ਤੇ ਢਾਈ ਸੌ ਸੀਟ ਦਾ ਪੰਜ ਸੌ ਕਰੋੜ ਰੁਪਇਆ ਬਣਦਾ। ਅਸੀਂ ਬਹੁਤ ਵਾਰੀ ਕਹਿੰਦੇ ਹੁੰਦੇ ਹਾਂ, ਜਦ ਫੀਸ ਵਧਾਈ ਸੀ, ਮੈਂ ਕੋਈ ਐ ਨਹੀਂ ਵੀ ਅੱਜ ਇਹਨਾਂ ਦੀ ਸਰਕਾਰ 'ਚ ਕਹਿ ਰਿਹਾ, ਅਕਾਲੀ ਬੀਜੇਪੀ ਸਰਕਾਰ 'ਚ ਇੱਕ ਫੀਸ ਵਧਾਤੀ ਸੀ, ਵੀਹ ਕਰੋੜ ਕਰਤੀ, ਵੀਹ ਲੱਖ ਕਰਤੀ, ਵੀਹ ਤੋਂ ਤੀਹ ਕਰਤੀ, ਤੀਹ ਤੋਂ ਚਾਲੀ ਕਰਤੀ, ਪਚਾਸੀ ਕਰੋੜ ਰੁਪਏ ਦਾ ਫਾਇਦਾ ਹੋਇਆ ਸੀ। ਮੈਂ ਸ਼ਰੇਆਮ ਕਿਹਾ ਸੀ, ਲਿਖ ਕੇ ਭੇਜੀ ਸੀ ਚਿੱਠੀ ਵੀ ਜਦ ਪਚਾਸੀ ਕਰੋੜ ਰੁਪਇਆ ਇੰਸਟੀਟਿਊਸ਼ਨਾਂ ਨੂੰ ਇਸ ਸਾਲ ਜੇ ਕਰ ਦੇਣ ਤਾਂ ਹੋ ਜਾਂਦਾ ਫਾਇਦਾ, ਅਗਲੇ ਸਾਲ ਕਰਦੇ ਤਾਂ ਪਚਾਸੀ ਕਰੋੜ ਘਟਦਾ, ਉਹ ਚੋਂ ਦਸ ਵੀਹ ਕਰੋੜ ਤਾਂ ਅਗਲੇ ਦੇ ਹੀ ਦੇਣਗੇ, ਉਹ ਤਾਂ ਮੁਫਤ ਦਾ ਹੀ ਆ ਰਿਹਾ। ਸੋ ਇੱਥੇ ਪੰਜ ਸੌ ਕਰੋੜ ਦਾ ਫਾਇਦਾ ਕਰ ਲੈਣ, ਇਹ ਮੇਰੇ ਕਰ ਲੈਣ, ਮੇਰੇ ਤੇ ਮੁਕੱਦਮਾ ਕਰ ਲੈਣ ਨਾ, ਮੈਨੂੰ ਅੰਦਰ ਕਰ ਦੇਣ ਨਾ ਵੀ ਤੂੰ ਝੂਠ ਬੋਲੀ ਜਾਣਾ, ਤੂੰ ਸਾਡੀ ਬੇਇੱਜ਼ਤੀ ਕਰਦਾ ਹੈ, ਸਾਡੀ ਬਦਨਾਮੀ ਕਰਦਾ, ਅੱਜ ਤਾਂ ਸਰਕਾਰ ਹੀ ਬਹੁਤ ਵਧੀਆ ਚਲਾ ਰਿਹਾ, ਰੋਜ਼ ਹੀ ਕਹਿੰਦੇ ਨੇ ਕਹਿਣਾ। ਸੋ ਇਸ ਕਰਕੇ ਮੇਰੀ ਸਿਰਫ ਇੰਨੀ ਬੇਨਤੀ ਹੈ ਵੀ ਭਗਵੰਤ ਮਾਨ ਮੁੱਖ ਮੰਤਰੀ ਨੇ, Balbir Singh, doctor Balbir Singh medical education ਦੇ ਸਿਹਤ ਮੰਤਰੀ ਨੇ, ਉਹਨਾਂ ਨੂੰ ਇਹ ਚਾਹੀਦਾ ਇਹ ਸਾਰੇ ਮਾਮਲੇ ਨੂੰ ਚੰਗੀ ਤਰ੍ਹਾਂ ਘੋਖਣ, ਇਹ ਪ੍ਰਾਈਵੇਟ ਕਾਲਜਾਂ ਦੀ ਮਦਦ ਕਰਦੇ ਕਰਦੇ ਪੰਜਾਬ ਨੂੰ ਮਾਰਨ ਨਾ। ਦੋ ਹਜ਼ਾਰ ਦੇ ਕਰੀਬ ਐਮ ਬੀ ਬੀ ਐਸ ਦੀ ਸੀਟ ਆਲਰੇਡੀ ਹੈਗੀ ਹੈ, ਜਿੱਦਾਂ ਇੱਥੇ ਚਾਰ ਪੰਜ ਸੌ ਸੀਟ ਸੀ ਉਦੋਂ ਵੀ ਪੰਜਾਬ ਵਧੀਆ ਚੱਲਦਾ ਸੀ। ਇਹ ਦੋ ਹਜ਼ਾਰ ਪ੍ਰਾਈਵੇਟਾਂ ਵਾਸਤੇ ਬਣਾਈ ਗਈ ਹੈ, ਕੋਈ ਸਰਕਾਰੀਆਂ ਵਾਸਤੇ ਨਹੀਂ ਬਣੀ। ਸੋ ਇਸ ਕਰਕੇ ਇਹਦਾ ਧਿਆਨ ਰੱਖਣ, ਆਪਦੀਆਂ ਗਲਤ ਗੱਲਾਂ ਨੂੰ ਵਾਪਸ ਲੈਣ, ਇਹਨੂੰ ਆਪਦੇ ਹੰਕਾਰ ਦਾ ਮਾਮਲਾ ਨਾ ਬਣਾਉਣ ਤੇ ਪੰਜਾਬ ਦੇ ਹਿੱਤਾਂ ਨੂੰ ਗਹਿਣੇ ਨਾ ਧਰਨ। ਮੇਰੀ ਬੇਨਤੀ ਹੈ ਮੇਰੀ ਸਰਕਾਰ ਨੂੰ, ਮੇਰੇ ਦੇਸ਼ ਨੂੰ ਗਹਿਣੇ ਨਾ ਧਰੇ, ਮੇਰੇ ਦੇਸ਼ ਨੂੰ ਗਹਿਣੇ ਨਾ ਧਰੇ।
ਜੀ ਦੋਸਤੋ, ਤੁਹਾਡੇ ਸਾਹਮਣੇ ਅਸੀਂ ਉਹ ਡਾਕੂਮੈਂਟ ਤਾਂ ਦੁਬਾਰਾ ਲਿਆਂਦੇ ਨੇ ਕਿਉਂਕਿ ਜਿਹੜਾ ਪੱਖ ਸੀ ਗੌਰਮੈਂਟ ਦਾ, ਜਿਹੜੇ ਡਾਕੂਮੈਂਟ ਉਹਨਾਂ ਨੇ ਖੁਦ ਦਿੱਤੇ, ਇਹਨਾਂ ਨਾਲ ਡਿਸਕਸ ਕਰਕੇ ਕਿ ਉਹ ਕਿੱਧਰ ਲਿਜਾਂਦੇ ਨੇ, ਕੀ ਉਹਨਾਂ ਦੀ ਗੱਲ ਵਾਜਿਬ ਹੈ ਮਿਨਿਸਟਰ ਸਾਹਿਬ ਦੀ ਜਾਂ ਬਾਕੀਆਂ ਦੀ।
ਜਾਂ ਉਹਦੇ ਨਾਲ ਪੰਜਾਬ ਦੇ ਬੱਚਿਆਂ ਦਾ ਲਾਸ ਹੋ ਰਿਹਾ ਜਾਂ ਪੰਜਾਬ ਦੇ ਭਵਿੱਖ ਦਾ ਕੋਈ ਲਾਸ ਹੋ ਰਿਹਾ ਉਸ ਲੈਵਲ ਤੇ। ਇਹ ਤੁਹਾਡੀ ਕਚਹਿਰੀ 'ਚ ਹੈ ਸਾਰਾ ਮਾਮਲਾ, ਔਰ ਹੋ ਸਕਦਾ ਜੇ ਗੌਰਮੈਂਟ ਚਾਹੇ ਉਹ ਆਪਣੇ ਡਾਕੂਮੈਂਟ ਨਵੀਂ ਪ੍ਰੈਸ ਕਾਨਫਰੰਸ ਕਰਕੇ ਦੇ ਦੇ ਹੋਰ, ਜੇਕਰ ਉਹਨਾਂ ਕੋਲ ਕੋਈ ਜ਼ਿਆਦਾ ਹੈਗੇ ਨੇ ਤਾਂ ਅਸੀਂ ਨਵੇਂ ਡਾਕੂਮੈਂਟਾਂ ਤੇ ਵੀ ਗੱਲ ਕਰਾਂਗੇ, ਲੜੀ ਇਹਨੂੰ ਕੰਟੀਨਿਊ ਰੱਖਾਂਗੇ ਜੇਕਰ ਉਹਨਾਂ ਕੋਲ ਹੋਰ ਕੋਈ ਇਹੋ ਜਿਹਾ ਲੌਜਿਕ ਜਾਂ ਇਹੋ ਜਿਹਾ ਤੱਥ ਹੋਏਗਾ। ਇਹ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।